ਇਹਨਾਂ ਦੀ ਸ਼ਿਕਾਇਤ ਸੀ ਕਿ ਤੁਸੀਂ ਸਾਡੇ ਤੇ ਕੈਮਰੇ ਲਾ ਕੇ ਸਾਡੀ ਪ੍ਰਾਈਵੇਸੀ ਦਾ ਹੱਕ ਲੈ ਰਹੇ ਹੋ, ਸਾਡੇ ਬਾਥਰੂਮਾਂ ਤੱਕ ਤੁਸੀਂ ਕੈਮਰੇ ਲਾਏ ਹੋ। ਜਦੋਂ ਇਹਨਾਂ ਨੇ ਲੱਭ ਲਏ ਔਰ ਡਿਸਟ੍ਰਿਕਟ ਮੈਜਿਸਟਰੇਟ ਨੂੰ ਬੁਲਾਇਆ dibrugarh ਦੇ, ਉਹਨਾਂ ਨੂੰ ਦਿੱਤੇ, ਦਿਖਾਏ ਪਕੜ ਕੇ, 2 ਦਿਨਾਂ ਬਾਅਦ ਇਹਨਾਂ ਨੇ ਇੱਕ ਮੁਕੱਦਮਾ ਬਣਾਤਾ ਉਹਨਾਂ ਤੇ ਤੇ ਉਹਨਾਂ ਦੇ ਸਾਥੀਆਂ ਤੇ। ਚੰਗੇ ਭਲੇ 20, 32, 32 ਸਾਲ ਦਾ ਪ੍ਰਤਿਭਾਸ਼ਾਲੀ ਮੁੰਡਾ ਹੋਵੇ, ਜੇ ਤੁਹਾਡਾ ਪਾਰਲੀਮੈਂਟ ਦਾ ਮੈਂਬਰ ਬਣ ਚੁੱਕਾ ਹੋਵੇ ਔਰ ਅਥਾਹ ਵੋਟਾਂ ਨਾਲ ਜਿੱਤਿਆ ਹੋਵੇ, ਔਰ ਉਹਨੂੰ ਤੁਸੀਂ ਇਸ ਲਈ ਅੰਦਰ ਰੱਖ ਰਹੇ ਹੋ ਕਿ ਜੀ ਕਿਉਂਕਿ ਇਹਦੇ ਹੱਕ ਵਿੱਚ ਲੋਕ ਬੋਲ ਰਹੇ ਨੇ।
ਮੁੰਡਾ, ਹਾਂਜੀ। ਹੂੰ ਹੂੰ
ਇਸ ਕਰਕੇ ਇਹ ਜਿਹੜਾ ਤੀਜਾ ਸਾਲ ਤਾਂ out and out political decision ਹੈ ਔਰ ਇਹ ਸਰਕਾਰ ਐਕਚੁਅਲੀ ਦੋਸਤ ਨੂੰ ਦੁਸ਼ਮਣ ਬਣਾ ਰਹੀ ਹੈ।
ਹੂੰ।
ਇਹ ਹੁਣ ਉਹ ਲਾਈਨ ਕ੍ਰਾਸ ਕਰ ਰਹੇ ਨੇ ਜਦੋਂ ਅੰਮ੍ਰਿਤਪਾਲ ਦੀ ਦਿਸ਼ਾ ਬਦਲ ਜਾਏਗੀ। ਜੇ ਉਹਦੇ ਅੰਦਰ ਇੱਕ ਇਹੋ ਜਿਹਾ ਕੰਡਾ ਵੜ ਗਿਆ ਕਿ ਤੁਸੀਂ ਮੇਰੇ ਨਾਲ ਧੱਕਾ ਕੀਤਾ, ਫਿਰ ਤੁਸੀਂ ਕੀ ਕਰੋਗੇ? ਫਿਰ ਤੁਸੀਂ ਕਹੋਗੇ ਕਿ ਇਹ ਜੀ ਆਤੰਕਵਾਦੀ ਬਣ ਗਏ।
ਤੇ ਜੋ ਉਹਨਾਂ ਦੇ ਨਾਲ ਦੇ ਸਾਥੀ ਨੇ 9 ਜਣੇ, ਉਹਨਾਂ ਨੂੰ ਵਾਪਸ ਬੁਲਾ ਕੇ ਉਹਨਾਂ ਦੀ NSA ਖਤਮ ਕੀਤੀ ਗਈ ਹੈ, ਪਰ ਅੰਮ੍ਰਿਤਪਾਲ ਨੂੰ ਰੱਖਿਆ ਗਿਆ। ਉਹਨੂੰ ਤੁਸੀਂ ਕਿਵੇਂ ਸਮਝਦੇ ਹੋ?
2-6 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਬਹਿਸ ਵਿੱਚ ਤੱਕ ਪੰਜਾਬ ਸਰਕਾਰ ਕਹਿ ਰਹੀ ਸੀ ਕਿ ਸਾਰੇ ਖਤਰਨਾਕ ਆ। ਅਚਾਨਕ ਹੁਣ ਬਾਕੀ ਸਭ ਠੀਕ ਹੋ ਗਏ, ਉਹਨਾਂ ਨੂੰ ਛੱਡਤਾ, ਉਹਨਾਂ ਨੂੰ ਰਿਮਾਂਡ ਤੇ ਲੈ ਲਿਆ ਔਰ ਉਹਨਾਂ ਦੀਆਂ ਸਟੇਟਮੈਂਟਾਂ ਤੇ ਹੁਣ ਇਹਨੂੰ ਫਸਾਉਣਗੇ।
ਇਹਦੇ ਨਾਲ ਉਹਨਾਂ ਨੇ ਜਿਹੜਾ ਇੱਕ ਰਾਈਟ ਐਜ਼ ਅ ਪਾਰਲੀਮੈਂਟੇਰੀਅਨ ਹੈ ਜਾਂ ਰਿਪਰੈਜ਼ੈਂਟੇਟਿਵ ਆਫ ਪੀਪਲ, ਤੁਹਾਨੂੰ ਲੱਗਦਾ ਉਹ ਰਾਈਟ ਵੀ ਇਨਫਰਿੰਜ ਹੁੰਦਾ?
ਦੇਖੋ, ਪਹਿਲੀ ਗੱਲ ਤਾਂ ਪੋਲੀਟੀਕਲ ਮੈਚੁਰਿਟੀ ਨਹੀਂ। ਕੋਈ ਵੀ ਕੰਟਰੀ ਜਿਹੜਾ ਦੇਸ਼ ਨੂੰ ਪਿਆਰ ਕਰਦਾ, ਕੋਈ ਵੀ ਪੋਲੀਟੀਕਲ ਲੀਡਰ, ਕੋਈ ਵੀ ਪ੍ਰਾਈਮ ਮਿਨਿਸਟਰ, ਕੋਈ ਵੀ ਚੀਫ ਮਿਨਿਸਟਰ ਨੂੰ, ਕੋਈ ਵੀ ਹੋਮ ਸੈਕਟਰੀ ਨੂੰ ਇੰਨਾ ਕੁ ਸਮਝ ਆਉਣਾ ਚਾਹੀਦਾ ਕਿਸ ਤੱਕ ਕਿਸੇ ਨੂੰ ਪੁਸ਼ ਕੀਤਾ ਜਾ ਸਕਦਾ।
ਹਰੀ ਨੌ ਦੇ ਕਤਲ ਦਾ ਮਸਲਾ, ਉਹਦੇ ਵਿੱਚ uapa ਵੀ ਲੱਗ ਚੁੱਕਿਆ ਤੇ ਜਿਹੜੇ ਦੂਜੇ ਉਹਨਾਂ ਦੇ ਕੀ ਲਾਏ ਨੇ ਪੱਪਲਪ੍ਰੀਤ ਸਿੰਘ, ਉਹਨਾਂ ਨੂੰ ਵੀ ਉਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ, ਹੋਰਨਾਂ ਕੇਸਾਂ 'ਚ ਵੀ। ਤਾਂ ਤੁਹਾਨੂੰ ਲੱਗਦਾ ਵੀ ਉਹ ਵੀ ਇੱਕ ਲੀਗਲ ਹਰਡਲ ਹੈ ਅੰਮ੍ਰਿਤਪਾਲ ਦੇ ਸਾਹਮਣੇ?
ਜੇ ਉਹ ਹਰਡਲ ਇੰਨੀ ਸਟਰੋਂਗ ਹੁੰਦੀ ਤਾਂ ਹੁਣ ਤੱਕ ਛੱਡ ਚੁੱਕੇ ਹੁੰਦੇ, ਉੱਥੇ ਅਰੈਸਟ ਕਰ ਲੈਂਦੇ।
ਹੂੰ
ਜਿਹਨਾਂ ਨੂੰ ਲੱਗਦਾ ਕਿ ਵਾਕਈ ਸੱਚਾ ਕੇਸ ਹੈ, ਉਹਦੇ 'ਚ ਬਚ ਨਹੀਂ ਸਕਦਾ, ਤਾਂ ਫਿਰ ਝਗੜਾ ਕੀ ਸੀ? ਝਗੜਾ ਕਾਹਦਾ? ਸਾਰਾ ਇਹ ਨਾਟਕ ਕਹਿ ਲਓ, ਪਖੰਡ ਕਹਿ ਲਓ, ਇੱਕ ਰਾਜਨੀਤਿਕ ਸ਼ੜਯੰਤਰ ਕਹਿ ਲਓ। ਸਰਕਾਰ ਅਨਪਪੂਲਰ ਹੋ ਰਹੀ ਹੈ, ਮੌਜੂਦਾ ਪੰਜਾਬ ਸਰਕਾਰ, ਐਂਡ ਉਸ ਅਨਪਪੂਲੈਰਿਟੀ ਦਾ ਇਹ ਉਸ ਤੋਂ ਡਰੀ ਜਾ ਰਹੇ ਨੇ, ਅਗਲੀ ਇਲੈਕਸ਼ਨਾਂ ਤੋਂ ਡਰ ਰਹੇ ਨੇ।
ਹੂੰ। ਜਿਹੜੀ ਬੀਤੇ ਦਿਨਾਂ ਦੇ ਵਿੱਚ ਅਮਿਤ ਸ਼ਾਹ, ਜਿਹੜੇ ਕਿ ਹੋਮ ਮਿਨਿਸਟਰ ਨੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਹੈ ਕਿ ਵੀ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀ, ਉਹ ਉੱਥੇ dibrugarh ਜੇਲ੍ਹ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਇਹ ਹੁਣ ਜਿਹੜੀ ਐਕਸਟੈਂਸ਼ਨ ਹੋਈ ਹੈ, ਇਹ ਸੈਂਟਰ ਤੇ ਸਟੇਟ ਦਾ ਤੁਹਾਨੂੰ ਲੱਗਦਾ ਸਾਂਝਾ ਡਿਸੀਜਨ ਹੈ ਜਾਂ ਸਟੇਟ ਗਵਰਨਮੈਂਟ ਦਾ ਡਿਸੀਜਨ ਹੈ? ਟੈਕਨੀਕਲੀ ਤਾਂ ਸਟੇਟ ਗਵਰਨਮੈਂਟ ਦਾ ਦੱਸਿਆ ਜਾ।
ਇਹ ਤਕਰੀਬਨ ਅਮਿਤ ਸ਼ਾਹ ਜੀ ਤਾਂ ਜਿੱਦਾਂ ਕਿਹਾ ਸੀ ਨਾ, ਅੰਬੇਦਕਰ ਤੇ ਮਜ਼ਾਕ ਕੀਤਾ ਸੀ ਕਿ ਤੁਸੀਂ ਅੰਬੇਦਕਰ ਅੰਬੇਦਕਰ ਕਿਉਂ ਕਰ ਰਹੇ ਨੇ, ਉਹੋ ਜਿਹਾ ਭੱਦਾ ਮਜ਼ਾਕ ਹੈ ਕਿ ਰਾਮ ਰਾਮ ਕਰੋ, ਤੁਹਾਨੂੰ ਮਿਲ ਜਾਏਗਾ ਮੋਕਸ਼, ਅੰਬੇਦਕਰ ਅੰਬੇਦਕਰ ਕਿਉਂ ਕਰ? ਕਿੱਡਾ ਵੱਡਾ ਮਜ਼ਾਕ ਉਹਨੇ ਦੇਸ਼ ਦੀ ਮਿਨੋਰਿਟੀ ਤੇ ਕੀਤਾ। ਇੱਕ ਤੁਸੀਂ ਅਬਿਊਜ਼ ਕੀਤਾ ਪਾਵਰ ਨੂੰ, ਦੂਜਾ ਤੁਸੀਂ ਆਪਣਾ ਡਰ ਦੱਸ ਰਹੇ ਹੋ, ਦੂਜਾ ਹੀ ਘਟੀਆ ਸੈਟਿਸਫੈਕਸ਼ਨ ਲੈ ਰਹੇ ਹੋ। ਇਹ ਪਹਿਲਾ ਐਮਪੀ ਨਹੀਂ ਜਿਹੜਾ ਇਹਨਾਂ ਨੇ ਅੰਦਰ ਰੱਖਿਆ, ਬਹੁਤ ਐਮਪੀ ਹੋਰ ਵੀ ਅੰਦਰ ਰੱਖੇ।
ਹੂੰ। ਅੱਛਾ।
ਭਗਵੰਤ ਮਾਨ ਗਵਰਨਮੈਂਟ ਦਾ ਜਦੋਂ ਦਾ ਆਇਆ, ਉਹਨਾਂ ਨੇ ਵੀ ਇਹਦੇ ਤੇ ਦੇਸ਼ ਵਿਰੋਧੀ ਤਾਕਤਾਂ ਗੱਲ ਕਹੀ ਸੀ। ਤੁਸੀਂ ਕੀ ਸਮਝਦੇ ਹੋ, ਸਟੇਟ ਗਵਰਨਮੈਂਟ ਦੇ ਲਈ ਇਹਦਾ ਕੀ ਮੈਸੇਜ ਆਏਗਾ ਲੋਕਾਂ ਦੇ ਵਿੱਚ? ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਗੁਰਸ਼ਮਸ਼ੀਰ ਸਿੰਘ। ਖਬਰ ਹੈ ਕਿ ਜੋ amritpal singh ਨੇ ਖਡੂਰ ਸਾਹਿਬ ਤੋਂ ਐਮਪੀ, ਉਹਨਾਂ ਦੀ ਜਿਹੜੀ NSA ਹੈ ਉਹ 1 ਸਾਲ ਦੇ ਲਈ ਹੋਰ ਵਧਾ ਦਿੱਤੀ ਗਈ ਹੈ। ਇਸ ਵੇਲੇ ਉਹ ਜਿਹੜੀ ਅਪ੍ਰੈਲ 2023 ਤੋਂ ਲੈ ਕੇ ਹੁਣ ਤੱਕ ਅਸਾਮ ਦੀ dibrugarh ਜੇਲ੍ਹ ਦੇ ਵਿੱਚ ਨਜ਼ਰਬੰਦ ਨੇ NSA ਕਾਨੂੰਨ ਦੇ ਤਹਿਤ। ਇਹਨਾਂ ਦੀ ਜਿਹੜੀ NSA ਆ ਉਹ 22 ਅਪ੍ਰੈਲ ਨੂੰ ਇਸ ਸਾਲ ਮੁੱਕਣੀ ਸੀ ਤੇ ਉਸ ਤੋਂ ਪਹਿਲਾਂ ਹੀ ਪੰਜਾਬ ਗਵਰਨਮੈਂਟ ਦੀ ਸਿਫਾਰਿਸ਼ ਤੇ ਜਿਹੜਾ ਹੋਮ ਡਿਪਾਰਟਮੈਂਟ ਹੈ ਉਸ ਦੀ ਸਿਫਾਰਿਸ਼ ਤੇ ਇਹ ਜਿਹੜੀ ਹੈ ਵਧਾਈ ਗਈ ਹੈ। ਇਹ ਉਸ ਵੇਲੇ ਵਧਾਈ ਗਈ ਹੈ ਜਦੋਂ ਉਹਨਾਂ ਦੇ 9 ਸਾਥੀ ਜਿਹੜੇ ਨੇ ਉਹਨਾਂ ਦੀ ਜਿਹੜੀ NSA ਨਹੀਂ ਵਧਾਈ ਗਈ, ਉਹਨਾਂ ਨੂੰ ਵਾਪਸ ਪੰਜਾਬ ਲਿਆਂਦਾ ਗਿਆ। ਹੁਣ ਇਕੱਲੇ amritpal singh ਹੀ ਨੇ ਜਿਹੜੇ ਕਿ ਉੱਥੇ ਰੱਖੇ ਗਏ ਨੇ। ਤੇ ਆਪਾਂ ਇਸ ਸਾਰੇ ਨੁਕਤੇ ਤੇ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਕਿ NSA ਨੂੰ ਚੈਲੰਜ ਕਰ ਰਹੇ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਰਾਜਵਿੰਦਰ ਸਿੰਘ ਬੈਂਸ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਗਵਰਨਮੈਂਟ ਦਾ ਤਰਕ ਹੈ ਇਸ ਨੂੰ ਵਧਾਉਣ ਪਿੱਛੇ, ਉਹਦੀ ਲੀਗਲ ਵੈਲਿਡਿਟੀ ਉਹ ਕੀ ਦੇਖਦੇ ਨੇ ਤੇ ਇਹ ਜਿਹੜਾ ਹੁਣ ਅੱਗੇ ਇਹਨਾਂ ਦੀ ਕੀ ਹਿਕਮਤ ਅਮਲੀ ਹੋਊਗੀ ਇਹ ਸਾਰੇ ਐਕਸਟੈਂਸ਼ਨ ਨੂੰ ਚੈਲੰਜ ਕਰਨ ਦੇ ਹਵਾਲੇ ਨਾਲ। ਆਪਾਂ ਰਾਜਵਿੰਦਰ ਸਿੰਘ ਬੈਂਸ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਸਤਿ ਸ਼੍ਰੀ
ਸਰ, ਜੋ ਇਹ ਐਕਸਟੈਂਸ਼ਨ ਹੋਈ ਹੈ NSA ਦੀ, ਉਹਦੇ ਵਿੱਚ ਕਿਹਾ ਗਿਆ ਕਿ ਇਹਨਾਂ ਦੇ ਖਿਲਾਫ ਐਕਸਟਰਾ ਐਵੀਡੈਂਸ ਹੈ ਜੋ ਕਿ ਇੰਟੈਲੀਜੈਂਸ ਏਜੰਸੀਜ਼ ਦੇ ਵੱਲੋਂ ਦਿੱਤਾ ਗਿਆ ਤੇ ਇਹਨਾਂ ਤੇ 12 ਮੁਕੱਦਮੇ ਚੱਲਦੇ ਨੇ ਤੇ ਇਸ ਤੇ ਹੀ ਜੋ ਅੰਮ੍ਰਿਤਸਰ ਦੇ ਮੈਜਿਸਟ੍ਰੇਟ ਨੇ ਉਹਨਾਂ ਨੇ ਸਿਫਾਰਿਸ਼ ਕੀਤੀ ਹੈ ਜਿੱਥੇ ਹੋਮ ਡਿਪਾਰਟਮੈਂਟ ਐਕਸਟੈਂਡ ਕੀਤਾ। ਤੇ ਤੁਹਾਨੂੰ ਕੀ ਲੱਗਦਾ ਵੀ ਕਿਸ ਕਿਸਮ ਦਾ ਇਹ ਤੁਹਾਡੇ ਜਿਹੜੇ ਕਲਾਇੰਟ ਨੇ ਉਹਨਾਂ ਤੇ ਐਕਸਟਰਾ ਐਵੀਡੈਂਸ ਉਹਨਾਂ ਕੋਲ ਹੈਗਾ ਜਾਂ ਉਹਨਾਂ ਦੀ ਕਿਸ ਕਿਸਮ ਦੀ ਐਕਟੀਵਿਟੀ ਹੈ?
ਇਹਨਾਂ ਕੋਲ ਪਹਿਲਾਂ ਵੀ ਇਹਨਾਂ ਨੇ ਪਹਿਲਾਂ ਤਾਂ ਚਲੋ ਇਹਨਾਂ ਨੇ ਕਿਹਾ ਸੀ ਕਿ 12 FIR ਹੈ, 2 FIR ਹੈ। ਜਦੋਂ 2 ਕੁ ਮਹੀਨੇ ਭੱਜਦਾ ਰਿਹਾ amritpal ਤੇ ਕੁਛ FIR ਦਰਜ ਕਰ ਲਏ ਇਹਨਾਂ ਨੇ। ਉਹੀ ਗੱਲ ਇਹਨਾਂ ਨੇ ਰਿਪੀਟ ਕੀਤੀ ਦੂਸਰੇ ਆਰਡਰ ਦੇ ਵਿੱਚ 12 ਮਹੀਨੇ ਬਾਅਦ ਕਿ ਜੀ ਸਾਨੂੰ ਇੰਟੈਲੀਜੈਂਸ ਏਜੰਸੀ ਨੇ ਦੱਸਿਆ ਉਹਦਾ ਬੜਾ ਖਤਰਨਾਕ ਹੈ, ਦੇਸ਼ ਨੂੰ ਖਤਰਾ, ਉਸ ਤੋਂ ਅਮਨ ਚੈਨ ਨੂੰ ਖਤਰਾ। ਮਗਰ ਉਦੋਂ ਇੱਕ FIR ਨਵਾਂ ਹੋਇਆ ਸੀ, ਉਹ ਜਿਹੜਾ ਸੀ ਜੇਲ੍ਹ ਦੇ ਵਿੱਚ ਇਹਨਾਂ ਦੇ ਕੁਝ ਕੋਈ ਮੋਬਾਈਲ ਮਿਲਿਆ। ਇਹਨਾਂ ਦੀ ਸ਼ਿਕਾਇਤ ਸੀ ਕਿ ਤੁਸੀਂ ਸਾਡੇ ਤੇ ਕੈਮਰੇ ਲਾ ਕੇ ਸਾਡੀ ਪ੍ਰਾਈਵੇਸੀ ਦਾ ਹੱਕ ਲੈ ਰਹੇ ਹੋ, ਸਾਡੇ ਬਾਥਰੂਮਾਂ ਤੱਕ ਤੁਸੀਂ ਕੈਮਰੇ ਲਾਏ ਹੋ। ਜਦੋਂ ਇਹਨਾਂ ਨੇ ਲੱਭ ਲਏ ਔਰ ਡਿਸਟ੍ਰਿਕਟ ਮੈਜਿਸਟਰੇਟ ਨੂੰ ਬੁਲਾਇਆ dibrugarh ਦੇ, ਉਹਨਾਂ ਨੂੰ ਦਿੱਤੇ, ਦਿਖਾਏ ਪਕੜ ਕੇ, 2 ਦਿਨਾਂ ਬਾਅਦ ਇਹਨਾਂ ਨੇ ਇੱਕ ਮੁਕੱਦਮਾ ਬਣਾਤਾ ਉਹਨਾਂ 'ਤੇ ਤੇ ਉਹਨਾਂ ਦੇ ਸਾਥੀਆਂ 'ਤੇ। ਉਹ ਇੱਕ FIR ਨਵਾਂ ਮਟੀਰੀਅਲ ਸੀ ਦੂਜੀ ਡਿਟੈਂਸ਼ਨ ਆਰਡਰ ਦਾ। ਬਾਕੀ ਤਾਂ Facebook, around the world, social media, Instagram, ਜੋ ਜੋ ਕਿਹਾ ਜਾ ਰਿਹਾ ਉਹਦੇ ਹੱਕ ਵਿੱਚ, ਉਹਨੂੰ ਇੱਕ ਮਟੀਰੀਅਲ ਬਣਾਤਾ। ਔਰ ਸਾਡੀ ਬਹਿਸ ਵੀ ਇਹ ਸੀ ਕਿ ਜੇ ਇਹ ਮਟੀਰੀਅਲ ਨੂੰ ਤੁਸੀਂ ਮੰਨ ਸਕਦੇ ਹੈ ਕਿ ਇਹਦੇ ਨਾਲ ਦੇਸ਼ ਨੂੰ ਖਤਰਾ ਹੈ, ਤੁਸੀਂ ਇੱਕ ਪਾਸੇ ਤਾਂ ਸੁਪਰੀਮ ਕੋਰਟ ਇਹ ਕਹਿ ਰਿਹਾ ਕਿ ਜਿਹੜਾ ਸੋਸ਼ਲ ਮੀਡੀਆ 'ਤੇ ਕੁਛ ਵੀ ਬੋਲਣਾ, ਆਫੈਂਸਿਵ ਕਮੈਂਟਸ ਵੀ ਤੇ ਮੈਨੇਸਿੰਗ ਕਮੈਂਟ, ਖਤਰਨਾਕ ਕਮੈਂਟ ਜਿਹਦੇ ਨਾਲ ਦੂਜੇ ਨੂੰ ਖਤਰਾ ਲੱਗੇ, ਤਾਂ ਆਫੈਂਸਿਵ ਜਿਹੜਾ ਬੰਦਾ ਬੜਾ ਨਾਰਾਜ਼ ਹੋਵੇ, ਉਹੋ ਜਿਹੇ ਕਮੈਂਟ ਵੀ ਕੋਈ ਆਫੈਂਸ ਨਹੀਂ ਬਣਦਾ। ਜਿਹੜੀ ਚੀਜ਼ ਕੋਈ ਆਫੈਂਸ ਨਹੀਂ ਬਣਦੀ, ਉਹ ਐਕਟੀਵਿਟੀ ਗਰਾਊਂਡ ਬਣ ਸਕਦੀ ਹੈ ਪ੍ਰੀਵੈਂਟਿਵ ਡਿਟੈਂਸ਼ਨ ਲਈ? ਇਹ ਸਾਡੀ ਮੇਜਰ ਆਰਗੂਮੈਂਟ ਸੀ, ਜਿਹੜੀ ਕਿ ਕਈ ਦਿਨ ਇੱਕ ਇੱਕ ਚੀਜ਼ ਸਮਝਾਈ ਔਰ ਪੜ੍ਹਾਈ ਕਿ ਆਹ ਦੇਖੋ, 40 ਤੁਸੀਂ ਜਿਹੜੇ ਵੀਡੀਓ ਲਾਈਆਂ ਹੋਈਆਂ, ਉਹਨਾਂ ਵਿੱਚੋਂ ਦੋ, ਇੱਕ ਦੀ ਸਪੀਚ ਹੈ, ਔਰ ਸਪੀਚ ਵੀ ਕੀ ਹੈ, ਔਰ ਇੱਕ ਅੱਧੀ ਸਪੀਚ ਹੈ ਤੇ ਬਾਕੀ ਜਿਹੜੀਆਂ ਦੋ ਸਪੀਚਾਂ ਤੇ ਬਾਕੀ 38 ਤਾਂ ਸੋਸ਼ਲ ਮੀਡੀਆ ਪੋਸਟ ਹੈ। ਉਹ ਵੀ ਇਹਨੇ ਨਹੀਂ, ਅੰਮ੍ਰਿਤਪਾਲ ਨੇ ਨਹੀਂ ਉਹ ਲਿਖੀਆਂ, ਉਹ ਤਾਂ ਕੋਈ ਅਰਾਊਂਡ ਦਾ ਵਰਲਡ ਉਹਨੂੰ ਸਪੋਰਟ ਹੋ ਰਹੀ, ਲੋਕੀ ਕਹਿ ਰਹੇ ਆ ਕਿ ਉਹਨਾਂ ਨੂੰ ਨਜਾਇਜ਼ ਧੱਕਾ ਹੋ ਰਿਹਾ ਤੇ ਇਹਨੂੰ ਛੱਡੋ। ਗੁਰੂ ਨਾਨਕ ਦੇਵ ਸਟੂਡੈਂਟਸ ਨੇ ਕੁਝ ਪ੍ਰੋਟੈਸਟ ਕੀਤੀ, ਉਹਨਾਂ ਸਭ ਨੂੰ ਲੈ ਕੇ ਇਹਨਾਂ ਨੇ ਬਣਾਤਾ ਜੀ ਕਿ ਜੀ ਇੱਕ ਸਾਲ ਹੋਰ ਰੱਖਣਾ। ਹੁਣ ਤੀਜੀ ਵਾਰ ਰੱਖਣ ਦਾ ਇੱਕ ਕੀ ਮਤਲਬ ਹੈ? ਮੈਨੂੰ ਹੁਣ ਅਬਰਾਹਮ ਲਿੰਕਨ ਦੀ ਗੱਲ ਆ ਗਈ ਕਿ ਜਦੋਂ ਸਿਵਲ ਵਾਰ ਹੋ ਰਹੀ ਸੀ ਅਮਰੀਕਨ, ਤਾਂ ਉਹਨਾਂ ਨੇ ਨਾ ਜਨਰਲਸ ਨੇ ਕੰਪਲੇਂਟ ਕੀਤੀ ਪ੍ਰੈਜ਼ੀਡੈਂਟ ਨੂੰ ਕਿ ਜੀ ਸਾਡੀ ਫੌਜ ਤੁਹਾਡੇ ਤੋਂ ਨਾਰਾਜ਼ ਹੈ, ਤੁਸੀਂ ਦੁਸ਼ਮਣ ਦੇ ਫੌਜੀਆਂ ਨੂੰ ਫੜਦੇ ਹੋ ਤੇ ਛੱਡ ਦਿੰਦੇ ਹੋ, ਤਾਂ ਉਹ ਸਾਡੇ ਖਿਲਾਫ ਫਿਰ ਲੜਨ ਆ ਜਾਂਦੇ। ਤੇ ਸਾਰੇ ਜਨਰਲਾਂ ਨੂੰ ਅਬਰਾਹਮ ਲਿੰਕਨ ਨੇ ਇਕੱਠਾ ਕੀਤਾ ਕਿ ਏਮ ਸਾਡਾ ਲੜਾਈ ਦਾ ਕੀ ਹੈ? ਸਾਡੇ ਦੇਸ਼ ਦੇ ਲੋਕ ਨੇ, ਸਾਡਾ ਏਮ ਕੀ ਹੈ? ਉਹਨਾਂ ਨੂੰ ਹਰਾਉਣਾ। ਤੇ ਜਦੋਂ ਮੈਂ ਉਸ ਫੌਜ ਦੇ ਸੈਨਿਕਾਂ ਨੂੰ ਦੋਸਤ ਬਣਾ ਕੇ ਛੱਡ ਦਿੰਦਾ, ਤਾਂ ਸਾਡਾ ਏਮ ਅਚੀਵ ਨਹੀਂ ਹੁੰਦਾ। ਅਸੀਂ ਦੁਸ਼ਮਣ ਖਤਮ ਕਰਨਾ ਹੈ, ਉਹਨਾਂ ਨੂੰ ਦੋਸਤ ਬਣਾਉਣਾ, ਉਹਨਾਂ ਨੂੰ ਫਿਜ਼ੀਕਲੀ ਤਾਂ ਖਤਮ ਨਹੀਂ ਕਰਨਾ, ਉਹ ਸਾਡੇ ਦੇਸ਼ ਦਾ ਹਿੱਸਾ ਹੈ। ਫਾਈਨਲੀ ਅਸੀਂ ਇੱਕ ਦੇਸ਼ ਰਹਿਣਾ ਹੈ। ਅਸੀਂ ਲੜ ਕਿਉਂ ਰਹੇ ਹਾਂ? ਇੱਕ ਪ੍ਰਿੰਸੀਪਲ ਹੈ। ਕੁਝ ਪ੍ਰਿੰਸੀਪਲ ਸਾਡੇ ਡਿਫਰੈਂਸਸ ਹੈ, ਇੰਨੇ ਵੱਧ ਗਏ ਕਿ ਸਾਨੂੰ ਲੜਨਾ ਪੈ ਰਿਹਾ, ਬਟ ਹੈ ਤਾਂ ਇੱਕੋ ਦੇਸ਼। ਹੁਣ ਤੁਸੀਂ ਅੰਮ੍ਰਿਤਪਾਲ ਨੂੰ ਜੋ ਤੀਜੇ ਸਾਲ ਲਈ ਵਧਾ ਰਹੇ ਹੋ, ਹੁਣ ਉੱਥੇ ਕੋਈ ਕਾਰਨ ਨਹੀਂ ਬਚਦਾ। ਪਹਿਲਾਂ ਤੁਹਾਨੂੰ ਕੁਝ ਕਾਰਨ ਦੇ ਸਕਦੇ ਕਿ ਜੀ ਪੁਲਿਸ ਸਟੇਸ਼ਨ ਤੇ ਹਮਲਾ ਹੋਇਆ, ਬੜੀ ਵੱਡੀ ਹੈ, ਇਹਨਾਂ ਦੇਸ਼ ਦੇ ਮੁੰਡਿਆਂ ਤੇ ਬੁਰਾ ਅਸਰ ਪਿਆ। ਦੂਜੀ ਵਾਰ ਦਾ ਵੀ ਕੋਈ ਕਾਰਨ ਨਹੀਂ ਸੀ। ਹੁਣ ਜੋ ਤੀਜੀ ਵਾਰ ਤੁਸੀਂ ਚੰਗੇ ਭਲੇ ਦੋਸਤ ਨੂੰ ਦੁਸ਼ਮਣ ਬਣਾ ਰਹੇ ਹੋ, ਚੰਗੇ ਭਲੇ 20, 32, 32 ਸਾਲ ਦਾ ਪ੍ਰਤਿਭਾਸ਼ਾਲੀ ਮੁੰਡਾ ਹੋਵੇ, ਜੇ ਤੁਹਾਡਾ ਪਾਰਲੀਮੈਂਟ ਦਾ ਮੈਂਬਰ ਬਣ ਚੁੱਕਾ ਹੋਵੇ ਔਰ ਅਥਾਹ ਵੋਟਾਂ ਨਾਲ ਜਿੱਤਿਆ ਹੋਵੇ, ਔਰ ਉਹਨੂੰ ਤੁਸੀਂ ਇਸ ਲਈ ਅੰਦਰ ਰੱਖ ਰਹੇ ਹੋ ਕਿ ਜੀ ਕਿਉਂਕਿ ਇਹਦੇ ਹੱਕ ਵਿੱਚ ਲੋਕ ਬੋਲ ਰਹੇ ਨੇ। ਉਹ ਤਾਂ ਹਰ ਪੋਲੀਟੀਕਲ ਪਾਰਟੀ, ਹਰ ਨਵੇਂ ਲੀਡਰ ਦੇ ਹੱਕ ਵਿੱਚ ਲੋਕ ਬੋਲਦੇ ਨੇ, ਤਾਂ ਹੀ ਉਹ ਇਲੈਕਟ ਹੁੰਦਾ। ਇਸ ਕਰਕੇ ਇਹ ਜਿਹੜਾ ਤੀਜਾ ਸਾਲ ਤਾਂ out and out political decision ਹੈ, ਔਰ ਇਹ ਸਰਕਾਰ ਐਕਚੁਅਲੀ ਦੋਸਤ ਨੂੰ ਦੁਸ਼ਮਣ ਬਣਾ ਰਹੀ ਹੈ। ਉਹਨੇ ਮੇਨ ਸਟ੍ਰੀਮ ਪੋਲਿਟਿਕਸ ਵਿੱਚ ਪਾਰਟਿਸਿਪੇਟ ਕੀਤਾ, ਜਿੱਤਿਆ ਉਸੇ ਤਰੀਕੇ ਨਾਲ ਜਿੱਦਾਂ ਸਾਡਾ ਪ੍ਰਧਾਨ ਮੰਤਰੀ ਜਿੱਤਿਆ, ਜਿੱਦਾਂ ਸਾਡਾ ਚੀਫ ਮਿਨਿਸਟਰ ਜਿੱਤਿਆ। ਹੁਣ ਤੁਸੀਂ ਉਹਨੂੰ ਪਾਰਲੀਮੈਂਟ ਨਾ ਬੈਠਣ ਦੇਣਾ, ਕਈ ਗੱਲਾਂ ਕਾਨੂੰਨ ਚਾਹੇ ਇਜਾਜ਼ਤ ਦੇਵੇ, ਕਦੀ ਸਮਝਦਾਰ ਬੰਦੇ ਨੂੰ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ। ਇਹ ਹੁਣ ਉਹ ਲਾਈਨ ਕ੍ਰਾਸ ਕਰ ਰਹੇ ਨੇ ਜਦੋਂ ਅੰਮ੍ਰਿਤਪਾਲ ਦੀ ਦਿਸ਼ਾ ਬਦਲ ਜਾਏਗੀ। ਜੇ ਉਹਦੇ ਅੰਦਰ ਇੱਕ ਇਹੋ ਜਿਹਾ ਕੰਡਾ ਵੜ ਗਿਆ ਕਿ ਤੁਸੀਂ ਮੇਰੇ ਨਾਲ ਧੱਕਾ ਕੀਤਾ, ਫਿਰ ਤੁਸੀਂ ਕੀ ਕਰੋਗੇ? ਫਿਰ ਤੁਸੀਂ ਕਹੋਗੇ ਕਿ ਇਹ ਜੀ ਆਤੰਕਵਾਦੀ ਬਣ ਗਿਆ, ਤਾਂ ਕਿ ਜੀ ਇਹ ਤਾਂ ਗੱਲਾਂ ਕਰ ਰਿਹਾ ਖਾਲਿਸਤਾਨ ਦੀ। ਮਗਰ ਤੁਸੀਂ ਉਹਨੂੰ ਮਜਬੂਰ ਕਿਉਂ ਕਰ ਰਹੇ ਹੋ? ਜਿਹੜਾ ਬੰਦਾ ਇੱਕ ਵਾਰੀ ਮੇਨ ਸਟ੍ਰੀਮ ਵਿੱਚ ਆ ਗਿਆ, ਜਿਹੜਾ ਪਾਰਲੀਮੈਂਟ ਵਿੱਚ ਜਾ ਕੇ ਪਾਰਟਿਸਿਪੇਟ ਕਰਨਾ ਚਾਹੁੰਦਾ ਡਿਬੇਟ ਵਿੱਚ, ਤੁਸੀਂ ਉਹਨੂੰ ਫਿਰ ਵੀ ਅੰਦਰ ਰੱਖਣਾ ਚਾਹੁੰਦੇ ਹੋ। ਤੇ ਕਿੰਨਾ ਖਤਰਨਾਕ ਕੰਮ ਕਰ ਰਹੇ ਨੇ। ਇਹ ਸਮਝਦੇ ਨਹੀਂ ਪੰਜਾਬੀ ਸਾਈਕੋਲੋਜੀ ਨੂੰ, ਇਹ ਬਿਲਕੁਲ ਨਹੀਂ ਸਮਝਦੇ ਸਿੱਖਾਂ ਦੇ ਸੁਭਾਅ ਨੂੰ, ਇਹ ਬਿਲਕੁਲ ਨਹੀਂ ਸਮਝਦੇ ਇੱਕ ਯੰਗ ਲੀਡਰ ਨੂੰ, ਔਰ ਉਹਦਾ ਕਿੰਨਾ ਵੱਡਾ ਗਲਤੀਆਂ ਕਰਨਗੇ। ਕੋਰਟ ਇਹ ਆਰਡਰ ਖਤਮ ਕਰਦਾ ਨਹੀਂ ਕਰਦਾ, ਕੋਰਟ ਤਾਂ ਆਪਣੇ ਹੌਲੀ ਹੌਲੀ ਸਪੀਡ ਨਾਲ ਚੱਲੇਗਾ। ਅਸੀਂ ਦੇਖ ਚੁੱਕੇ ਹਾਂ ਕਿ ਦੂਸਰਾ ਆਰਡਰ ਜਦੋਂ ਚੈਲੰਜ ਕੀਤਾ, ਪਹਿਲਾਂ ਤਾਂ amritpal ਨੇ ਚੈਲੰਜ ਹੀ ਨਹੀਂ ਕੀਤਾ ਕਿ ਰੱਖ ਲਓ, ਇੱਕ ਸਾਲ ਤੁਸੀਂ ਰੱਖ ਲਓ। ਦੂਜਾ ਜਦੋਂ ਨਜਾਇਜ਼ ਲੱਗਾ, ਉਹਨੇ ਚੈਲੰਜ ਕੀਤਾ, ਮਗਰ ਇੱਕ ਸਾਲ ਬੀਤ ਗਿਆ। ਸਰਕਾਰ ਪੰਜਾਬ ਬਾਰ-ਬਾਰ ਟਾਈਮ ਲੈਂਦੀ ਰਹੀ ਕਿ ਕਿਸੇ ਤਰੀਕੇ ਨਾਲ 22 ਅਪ੍ਰੈਲ ਆ ਜਾਏ ਔਰ ਇਹ ਸੰਕੇਤ ਦਿੱਤੇ ਗਏ ਕੋਰਟ ਨੂੰ ਕਿ ਅਸੀਂ ਖਤਮ ਹੀ ਕਰ ਰਹੇ ਹਾਂ, ਔਰ ਬਾਕੀਆਂ ਨੂੰ ਖਤਮ ਕਰਤਾ। ਹੁਣ ਤੁਸੀਂ ਆਲਮੋਸਟ ਧੋਖਾ ਦਿੱਤਾ, ਜਿੱਦਾਂ ਤੁਸੀਂ ਗੱਲਾਂ ਕਰ ਰਹੇ ਸੀ। ਔਰ ਜਦੋਂ ਤੁਸੀਂ ਤੀਜਾ ਆਰਡਰ ਕਰਨਾ, ਮੈਂ ਮਤਲਬ ਕਿ ਤੁਸੀਂ amritpal ਤਾਂ ਫਿਰ ਸਬਰ ਦਾ ਬਹੁਤ ਵੱਡਾ ਹੋਏਗਾ ਜੋ ਸ਼ਾਂਤ ਰਵੇ, ਪਰ ਕਿਸੇ ਵੀ ਯੰਗ ਮੈਨ ਨੂੰ ਗੁੱਸਾ ਆਏਗਾ। ਤੁਸੀਂ ਕੋਈ ਮੁਕੱਦਮਾ ਨਾ ਚਲਾ ਸਕੇ, ਤੁਸੀਂ ਕੋਈ ਸਜ਼ਾ ਨਾ ਦਵਾ ਸਕਦੇ। ਜੇ ਤੁਸੀਂ ਚਾਹੁੰਦੇ ਹੋ ਕੋਈ ਪਾਰਲੀਮੈਂਟ ਨਾ ਆਵੇ ਤਾਂ ਉਹਨੂੰ ਕੋਈ ਸਜ਼ਾ ਦਵਾ ਦਿਓ। 2 ਸਾਲ ਦੇ ਉੱਤੇ ਸਜ਼ਾ ਨਾਲ ਤੁਹਾਡਾ ਪਾਰਲੀਮੈਂਟ ਦੀ ਮੈਂਬਰਸ਼ਿਪ ਖਤਮ ਹੋ ਜਾਏਗੀ। ਮਗਰ ਇਹ ਤਰੀਕਾ ਤਾਂ ਨਾ ਉਹਨੂੰ ਚੰਗਾ ਲੱਗੇਗਾ, ਨਾ ਪੰਜਾਬ ਦੇ ਲੋਕਾਂ ਨੂੰ ਚੰਗਾ ਲੱਗੇਗਾ, ਨਾ ਪੰਜਾਬ ਦੇ ਮੁੰਡਿਆਂ ਨੂੰ ਚੰਗਾ ਲੱਗੇਗਾ। ਤੁਸੀਂ ਫਿਰ ਕਿਹੜੇ ਦੇਸ਼ ਦੀ ਸੇਵਾ ਕਰ ਰਹੇ ਹੋ?
ਤਾਂ ਇਹ ਤੁਸੀਂ ਕਿੱਦਾਂ ਦੇਖਦੇ ਹੋ ਜੋ ਉਹਨਾਂ ਦੇ ਨਾਲ ਦੇ ਸਾਥੀ ਨੇ 9 ਜਣੇ, ਉਹਨਾਂ ਨੂੰ ਵਾਪਸ ਬੁਲਾ ਕੇ ਉਹਨਾਂ ਦੀ NSA ਖਤਮ ਕੀਤੀ ਗਈ ਹੈ, ਪਰ amritpal ਨੂੰ ਰੱਖਿਆ ਗਿਆ, ਉਹਨੂੰ ਤੁਸੀਂ ਕਿਵੇਂ ਸਮਝਦੇ ਹੋ?
2-6 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਬਹਿਸ ਵਿੱਚ ਤੱਕ ਪੰਜਾਬ ਸਰਕਾਰ ਕਹਿ ਰਹੀ ਸੀ ਕਿ ਸਾਰੇ ਖਤਰਨਾਕ ਹੈ। ਅਚਾਨਕ ਹੁਣ ਬਾਕੀ ਸਭ ਠੀਕ ਹੋ ਗਏ, ਉਹਨਾਂ ਨੂੰ ਛੱਡਤਾ, ਉਹਨਾਂ ਨੂੰ ਰਿਮਾਂਡ 'ਤੇ ਲੈ ਲਿਆ ਔਰ ਉਹਨਾਂ ਦੀਆਂ ਸਟੇਟਮੈਂਟਾਂ 'ਤੇ ਹੁਣ ਇਹਨੂੰ ਫਸਾਉਣਗੇ। ਇਹ ਜਿਹੜਾ ਹੈ ਨਾ ਝੂਠ ਦਾ, ਤੁਸੀਂ ਜੋ ਕੇਸ ਬਣਾਉਂਦੇ ਝੂਠ ਤੇ ਪਲੰਦੇ, ਉਹ ਸਭ ਤੋਂ ਜ਼ਿਆਦਾ ਲੋਕੀ ਉਹਨੂੰ ਨਫ਼ਰਤ ਕਰਦੇ ਨੇ। ਝੂਠ ਦਿਖਦਾ ਸਭ ਨੂੰ ਹੈ, ਅਦਾਲਤਾਂ ਨੂੰ ਵੀ ਦਿਖਦਾ, ਲੋਕਾਂ ਨੂੰ ਵੀ ਦਿਖਦਾ, ਇਹਨਾਂ ਨੂੰ ਆਪ ਵੀ ਦਿਖਦਾ। ਪਰ ਜੇ ਤੁਸੀਂ ਇੱਦਾਂ ਦੇ ਝੂਠੇ ਮਟੀਰੀਅਲ ਇਕੱਠੇ ਕਰਕੇ ਕੋਰਟ ਅੱਗੇ ਦਿਓ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਉੱਦਾਂ ਦਾ ਠੱਪਾ ਲਾਈ ਜਾਏਗਾ ਜਿਹੜੇ ਪੁਲਿਸ ਨੇ ਪਲੰਦੇ ਬਣਾਏ ਨੇ। ਸਾਡੇ ਸਭ ਤੋਂ ਜ਼ਿਆਦਾ ਜਿਹੜੇ ਝੂਠ ਲਿਖਣ ਵਾਲੇ ਜਾਂ ਬੋਲਣ ਵਾਲੇ ਸਾਡੀ ਪੁਲਿਸ ਫੋਰਸ ਹੈ। ਜਿੰਨੇ ਕ੍ਰਿਮੀਨਲ ਕੇਸ ਝੂਠੇ ਬਣਦੇ ਓਨੇ ਕਿਸੇ ਹੋਰ ਡਿਪਾਰਟਮੈਂਟ ਝੂਠੇ ਕਾਗਜ਼ਾਤ ਨਹੀਂ ਬਣਦੇ, ਔਰ ਅਦਾਲਤਾਂ ਨੂੰ ਸਾਲੋਂ ਭਰ ਲੱਗ ਜਾਂਦੇ ਨੇ ਕਿ ਉਹਨਾਂ ਵਿੱਚ ਸੱਚ ਲੱਭੀਏ। ਜੇ ਪੁਲਿਸ ਇਮਾਨਦਾਰ ਹੋਏ ਤਾਂ ਅਦਾਲਤਾਂ ਵੀ ਫਾਸਟ ਹੋ ਜਾਣਗੀਆਂ। ਹੁਣ ਉਸ ਝੂਠ ਦੇ ਉੱਤੇ ਤੁਸੀਂ ਇੱਕ ਸਾਲ ਹੋਰ ਰੱਖਣਾ ਚਾਹੁੰਦੇ ਹੋ ਔਰ ਫਿਰ ਤੁਸੀਂ ਚਾਹੁੰਦੇ ਹੋ ਕਿ ਉਹ ਸ਼ਾਂਤ ਰਵੇ, ਫਿਰ ਉਸ ਕਹਿੰਦੇ ਆ ਕਿ ਉਹ ਗੱਲ ਨਾ ਕਰੇ ਖਾਲਿਸਤਾਨ ਦੀ, ਫਿਰ ਤੁਸੀਂ ਚਾਹੁੰਦੇ ਹੋ ਕਿ ਉਹ ਹਥਿਆਰਾਂ ਦੀ ਗੱਲ ਨਾ ਕਰੇ। ਇਹ ਕਿਵੇਂ ਪੋਸੀਬਲ ਹੈ? ਕਿਹੜਾ ਬੰਦੇ ਦਾ ਬੰਦ ਕਦੋਂ ਟੁੱਟ ਜਾਂਦਾ ਹੈ?
ਇਹ ਕੌਣ ਜਾਣਦਾ? ਇਹ ਤਾਂ ਕੋਈ ਨਹੀਂ ਜਾਣਦਾ। ਠੀਕ ਹੈ, ਨੈਲਸਨ ਮੰਡੇਲਾ 27 ਸਾਲ ਸ਼ਾਂਤ ਰਹਿ ਗਿਆ, ਪਰ ਸਾਰੇ ਤਾਂ ਨੈਲਸਨ ਮੰਡੇਲਾ ਨਹੀਂ ਹੁੰਦੇ। ਮਹਾਤਮਾ ਗਾਂਧੀ ਸ਼ਾਂਤ ਰਹਿ ਸਕਦੇ ਨੇ, ਅੰਮ੍ਰਿਤਪਾਲ ਸ਼ਾਂਤ ਰਹੇਗਾ ਨਹੀਂ, ਮੈਨੂੰ ਵੀ ਨਹੀਂ ਪਤਾ। ਸੋ ਇਹਦੀ ਜ਼ਿੰਮੇਵਾਰੀ, ਜਦੋਂ ਤੁਸੀਂ ਕਿਸੇ ਨਾਲ ਬੇਇਨਸਾਫੀ ਕਰਦੇ ਹੋ, ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਕਿਸ ਹੱਦ ਤੱਕ ਜਾਂਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਉਹ ਡੈਮੋਕ੍ਰੇਟਿਕ ਲੋਕਤੰਤਰ ਦੇ ਢਾਂਚੇ ਵਿੱਚ ਰਵੇ, ਤਾਂ ਬਹੁਤ ਵੱਡੀ ਨਾਲ ਉਹਦੇ ਕੰਡੀਸ਼ਨ ਹੈ ਕਿ ਤੁਸੀਂ ਉਹਦੇ ਨਾਲ ਬਿਲਕੁਲ ਉੱਦਾਂ ਹੀ ਟਰੀਟ ਕਰੋ ਜਿੱਦਾਂ ਕਾਨੂੰਨ ਜਿੰਨੀ ਕੁ ਇਜਾਜ਼ਤ ਦਿੰਦਾ।
ਤਾਂ ਇਸ ਦੇ ਨਾਲ ਇਹ ਵੀ ਹੈ ਕਿ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਇੱਕ ਮੈਂਬਰ ਪਾਰਲੀਮੈਂਟ ਨੇ, ਤਾਂ ਉਹਨਾਂ ਦੇ ਜਦੋਂ ਇਦਾਂ NSA ਉਹਨੂੰ ਤੀਜੀ ਵਾਰ ਵਧਾਇਆ ਜਾਣਾ, ਦੂਜੀ ਵਾਰ ਤਾਂ ਬਤੌਰ ਮੈਂਬਰ ਹੀ ਵਧਾਇਆ ਜਾ ਰਿਹਾ, ਤਾਂ ਇਹਦੇ ਨਾਲ ਉਹਨਾਂ ਦਾ ਜਿਹੜਾ ਇੱਕ ਰਾਈਟ ਐਜ਼ ਅ ਪਾਰਲੀਮੈਂਟੇਰੀਅਨ ਹੈ ਜਾਂ ਰਿਪਰੈਜ਼ੈਂਟੇਟਿਵ ਆਫ the people, ਤੁਹਾਨੂੰ ਲੱਗਦਾ ਉਹ ਰਾਈਟ ਵੀ ਇਨਫਰਿੰਜ ਹੁੰਦਾ?
ਦੇਖੋ, ਪਹਿਲੀ ਗੱਲ ਤਾਂ ਪੋਲੀਟੀਕਲ ਮੈਚੁਰਿਟੀ ਨਹੀਂ ਹੈ। ਕੋਈ ਵੀ ਕੰਟਰੀ ਜਿਹੜਾ ਦੇਸ਼ ਨੂੰ ਪਿਆਰ ਕਰਦਾ, ਕੋਈ ਵੀ ਪੋਲੀਟੀਕਲ ਲੀਡਰ, ਕੋਈ ਵੀ ਪ੍ਰਾਈਮ ਮਿਨਿਸਟਰ, ਕੋਈ ਵੀ ਚੀਫ ਮਿਨਿਸਟਰ ਨੂੰ, ਕੋਈ ਵੀ ਹੋਮ ਸੈਕਟਰੀ ਨੂੰ ਇੰਨਾ ਕੁ ਸਮਝ ਆਉਣਾ ਚਾਹੀਦਾ ਕਿਸ ਤੱਕ ਕਿਸੇ ਨੂੰ ਪੁਸ਼ ਕੀਤਾ ਜਾ ਸਕਦਾ। ਤੁਸੀਂ ਉਹਨੂੰ ਇੱਕ ਕੌਸ਼ਨ ਦੇਣੀ ਸੀ, ਇੱਕ ਤੁਸੀਂ ਉਹਨੂੰ ਖਬਰਦਾਰ ਕਰਨਾ ਸੀ ਕਿ ਤੂੰ ਗਲਤ ਰਸਤੇ ਨਾ ਚੱਲ, ਇੰਨਾ ਹੀ ਸੀ ਨਾ। ਪ੍ਰੀਵੈਂਟਿਵ ਡਿਟੈਂਸ਼ਨ ਕਿਸੇ ਦਾ ਮਨ ਤਾਂ ਨਹੀਂ ਬਦਲ ਸਕਦਾ। ਸੋ ਤੁਸੀਂ ਜਿਹੜਾ ਬੰਦਾ ਬੈਂਟ ਹੋਏਗਾ, ਤੁਸੀਂ ਕਿੰਨੇ ਸਾਲ ਰੱਖੋਗੇ? 20 ਸਾਲ ਰੱਖ ਲਓਗੇ, 25 ਸਾਲ ਰੱਖ ਲਓਗੇ? ਤੁਸੀਂ ਉਹਨੂੰ ਹਾਰਡਨ ਕਿਉਂ ਕਰ ਰਹੇ ਹੋ? ਆਪਾਂ ਬਾਰ-ਬਾਰ ਕ੍ਰਿਮੀਨਲ ਲਾਅ ਵਿੱਚ ਕਹਿੰਦੇ ਹਾਂ ਕਿ ਹਾਰਡਨ ਨਹੀਂ ਬਣਾਉਣਾ ਚਾਹੀਦਾ। ਕਿਸੇ ਤੇ ਇਲਜ਼ਾਮ ਲੱਗਿਆ, ਉਹ ਤਾਂ ਸਾਬਤ ਕਰੋ, ਠੀਕ ਹੈ, ਉਹਨੂੰ ਇੱਕ ਸਜ਼ਾ ਦਿਓ, ਪਰ ਕਿਸੇ ਨੂੰ, ਕਿਉਂਕਿ ਪ੍ਰੀਵੈਂਟਿਵ ਡਿਟੈਂਸ਼ਨ ਵਾਕਿਆ ਹੀ ਬਿਨਾਂ ਵਜ੍ਹਾ ਕਿਸੇ ਨੂੰ ਤੰਗ ਕਰਨ ਵਾਲੀ ਇੱਕ ਪ੍ਰਕਿਰਿਆ ਹੈ, ਜਿਹੜੀ ਕਿ ਆਮ ਮੈਚੁਰ ਡੈਮੋਕ੍ਰੇਸੀ ਵਿੱਚ ਤਾਂ ਹੈ ਹੀ ਨਹੀਂ, ਮੈਚੁਰ ਲੋਕਤੰਤਰ ਦੇ ਵਿੱਚ ਹੈ ਹੀ ਨਹੀਂ। ਔਰ ਬਾਕੀ ਵੀ ਬੜੇ ਕੌਸ਼ੀਅਸਲੀ ਯੂਜ਼ ਕਰਦੇ, ਅਸੀਂ ਵੀ ਬੜੀ ਦੇਰ ਬਾਅਦ ਯੂਜ਼ ਕੀਤਾ, ਇਹ ਤਾਂ ਨਹੀਂ, ਮਗਰ ਸਾਡੇ ਦੇਸ਼ ਵਿੱਚ ਇੱਕ ਸ਼ੁਰੂਆਤ ਦੇ ਵਿੱਚ ਇੱਕ ਗਲਤ ਪ੍ਰਥਾ ਬਣ ਗਈ। 1926 ਜਨਵਰੀ 50 ਵਿੱਚ ਜਦੋਂ ਕਨਸਟੀਟਿਊਸ਼ਨ ਆਪਸ ਇਨੈਕਟ ਕੀਤਾ ਔਰ ਪ੍ਰੀਵੈਂਟਿਵ ਡਿਟੈਂਸ਼ਨ ਨੂੰ ਬਣਾ ਲਿਆ ਪਾਰਟ ਆਫ ਸੰਵਿਧਾਨ, ਤੇ ਮਹੀਨੇ ਵਿੱਚ ਹੀ ਫਸਟ ਕੈਬਨਿਟ ਨੇ ਇੱਕ ਨਿਆ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਬਣਾ ਦਿੱਤਾ। ਔਰ ਉਹ ਐਕਟ ਦੇ ਵਿੱਚ ਸਭ ਤੋਂ ਪਹਿਲੀ ਅਰੈਸਟ ਕਿਹਦੀ ਕੀਤੀ? ਕੋਈ ਇਹੋ ਜਿਹੇ ਕੋਈ ਕ੍ਰਿਮੀਨਲ ਦੀ ਨਹੀਂ ਕੀਤੀ, ਕੋਈ ਇਹੋ ਜਿਹੇ ਸਮਗਲਰ ਦੀ ਨਹੀਂ ਕੀਤੀ ਜਿਹੜਾ ਦੇਸ਼ ਲਈ ਖਤਰਾ ਹੋਵੇ, ਕੋਈ ਇਹੋ ਜਿਹੇ ਪਾਕਿਸਤਾਨ ਤੋਂ ਫੜ ਕੇ ਬੰਦੇ ਨਹੀਂ ਲਿਆਏ ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ ਸੀ। ਕਿਹਨੂੰ ਕੀਤੀ? ਏ ਕੇ ਗੋਪਾਲਨ, ਜਿਹੜਾ ਦੇਸ਼ ਦਾ ਉਨਾ ਹੀ ਵੱਡਾ ਲੀਡਰ ਸੀ ਜਿੰਨਾ ਅੰਬੇਦਕਰ ਸੀ ਜਾਂ ਜਿੰਨਾ ਜਵਾਹਰ ਲਾਲ ਨਹਿਰੂ ਸੀ ਜਾਂ ਬਾਕੀ ਪੋਲੀਟੀਕਲ ਲੀਡਰ ਸੀ ਜਾਂ ਜਨਸੰਘ ਦੇ ਸੀ ਜਾਂ ਬਾਕੀ ਪਾਰਟੀਆਂ ਦੇ ਸੀ। ਉਹਨੂੰ ਅਰੈਸਟ ਕਰਨ ਦਾ ਮਤਲਬ ਹੈ, ਔਰ ਜਿਸ ਕਰਕੇ ਕੇਰਲਾ ਵਿੱਚ ਸਭ ਤੋਂ ਪਹਿਲਾਂ ਇਲੈਕਟਡ ਗਵਰਨਮੈਂਟ ਹੋਈ, ਉੱਦਾਂ ਦੇ ਬੰਦੇ ਨੂੰ ਜਦੋਂ ਤੁਸੀਂ ਪੋਲੀਟੀਕਲ ਲੀਡਰ ਨੂੰ, ਐਡੇ ਉੱਚੇ ਲੀਡਰ ਨੂੰ ਅਰੈਸਟ ਕਰਦੇ ਹੋ ਅੰਡਰ ਪ੍ਰੀਵੈਂਟਿਵ ਡਿਟੈਂਸ਼ਨ, ਤੇ ਇਹਦਾ ਮਤਲਬ ਤੁਹਾਡਾ ਮਕਸਦ ਤਾਂ ਕਲੀਅਰ ਹੋ ਗਿਆ ਕਿ ਤੁਸੀਂ ਇਹਨੂੰ ਸਿਰਫ ਆਪਣੇ ਪੋਲੀਟੀਕਲ ਅਪੋਨੈਂਟਸ ਲਈ ਯੂਜ਼ ਕਰਨਾ।
ਯੂਜ਼ ਕਰਨਾ। ਤੁਸੀਂ
ਉਹ ਪ੍ਰਥਾ ਹਾਲੇ ਤੱਕ ਚੱਲੀ ਆ ਰਹੀ। ਪੰਜਾਬ ਵਿੱਚ ਹੁਣ ਉਹ ਬਿਲਕੁਲ ਉੱਦਾਂ ਹੀ ਲੱਗ ਰਿਹਾ। ਇੰਨੇ 75 ਸਾਲ ਬਾਅਦ ਤੁਸੀਂ ਮੈਚੁਰ ਨਹੀਂ ਹੋਏ, 75 ਸਾਲ ਬਾਅਦ ਇੰਨੀਆਂ ਲੜਾਈਆਂ ਲੜ ਚੁੱਕੇ ਆ। ਸਾਨੂੰ ਹਿੰਦੁਸਤਾਨ ਨੂੰ ਲੱਗਦਾ ਨਹੀਂ ਕਿ ਐਡਾ ਵੱਡਾ ਕੰਟਰੀ, ਇੱਕ ਪਾਸੇ ਆਪਾਂ ਕਹਿੰਦੇ ਆ ਅਸੀਂ one of the Vibrant democracy ਨਹੀਂ, ਅਸੀਂ ਬਹੁਤ ਸਟਰੋਂਗ ਨੇਸ਼ਨ ਹੈ।
vibrant democracy.
ਅਸੀਂ ਚਾਈਨਾ ਨੂੰ ਕੁਛ ਨਹੀਂ ਸਮਝਦੇ, ਅਸੀਂ ਅਮਰੀਕਾ ਨੂੰ ਕੁਛ ਨਹੀਂ ਸਮਝਦੇ। ਅਸੀਂ ਐਡਾ ਵੱਡੇ ਹਾਂ, ਲਾਰਜੈਸਟ ਡੈਮੋਕ੍ਰੇਸੀ, ਸਾਡੀ ਇੰਨੀ ਵੱਡੀ ਫੌਜ ਹੈ, ਸਾਡੀ ਇੰਨੀ ਇਕਨੋਮੀ ਹੈ, ਫਿਰ ਤੁਸੀਂ ਇੱਕ ਇੰਡੀਵਿਜੂਅਲ ਦੇ ਵਿਚਾਰਾਂ ਤੋਂ ਡਰਦੇ ਹੋ? ਫਿਰ ਤੁਸੀਂ ਕਹਿ ਰਹੇ ਹੋ ਕਿ ਉਸ ਤੇ ਇਸ ਲਈ ਉਹਨੂੰ ਅੰਦਰ ਰੱਖਣਾ ਕਿਉਂਕਿ ਜੇ ਬਾਹਰ ਆ ਜਾਏਗਾ ਤਾਂ ਦੇਸ਼ ਦੀ ਜੜ੍ਹਾਂ ਹਿੱਲ ਜਾਣਗੀਆਂ। ਇਹ ਕਿੰਨਾ ਹੱਸੋ ਹਸੀਨਾ ਕੰਮ ਹੈ। ਇੱਕ ਪਾਸੇ ਅਸੀਂ ਆਪਣੇ ਆਪ ਨੂੰ ਇੰਨਾ ਕੌਨਫੀਡੈਂਟ ਨੇਸ਼ਨ ਮੰਨਦੇ ਹਾਂ, ਦੂਸਰੇ ਪਾਸੇ ਆਪਾਂ ਨੂੰ ਲੱਗਦਾ ਆਪਾਂ ਕਿੰਨੀ ਜ਼ਿਆਦਾ ਆਪਣੀ ਕਮਜ਼ੋਰੀ ਸ਼ੋਅ ਕਰ ਰਹੇ ਹਾਂ।
ਤੇ ਇੱਕ ਚੀਜ਼ ਹੋਰ ਦੱਸੋ, ਉਹਨਾਂ ਤੇ ਜਿਹੜੇ ਦੂਜਾ ਮੁਕੱਦਮਾ ਹੈ, ਕਈ ਮੁਕੱਦਮੇ ਹੋਰ ਵੀ ਨੇ, ਇੱਕ ਹਰੀ ਨੌ ਦੇ ਕਤਲ ਦਾ ਮਸਲਾ, ਉਹਦੇ ਵਿੱਚ uapa ਵੀ ਲੱਗ ਚੁੱਕਿਆ, ਤੇ ਜਿਹੜੇ ਦੂਜੇ ਉਹਨਾਂ ਦੇ ਕੀ ਲਾਏ ਨੇ ਪੱਪਲਪ੍ਰੀਤ ਸਿੰਘ, ਉਹਨਾਂ ਨੂੰ ਵੀ ਉਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ, ਹੋਰਨਾਂ ਕੇਸਾਂ 'ਚ ਵੀ। ਤਾਂ ਤੁਹਾਨੂੰ ਲੱਗਦਾ ਵੀ ਉਹ ਵੀ ਇੱਕ ਲੀਗਲ ਹਰਡਲ ਹੈ ਅੰਮ੍ਰਿਤਪਾਲ ਦੇ ਸਾਹਮਣੇ?
ਉਹ ਹਰਡਲ ਤਾਂ ਬਾਹਰ ਆਉਂਦੇ ਆ ਨਾ, ਹਾਲੇ ਤਾਂ ਆਪਾਂ ਪ੍ਰੀਵੈਂਟਿਵ ਡਿਟੈਂਸ਼ਨ ਦੀ ਗੱਲ ਕਰ ਰਹੇ ਹਾਂ। ਜੇ ਉਹ ਹਰਡਲ ਇੰਨੀ ਸਟਰੋਂਗ ਹੁੰਦੀ ਤਾਂ ਹੁਣ ਤੱਕ ਛੱਡ ਚੁੱਕੇ ਹੁੰਦੇ, ਉੱਥੇ ਅਰੈਸਟ ਕਰ ਲੈਂਦੇ। ਜੇ ਉਹਨਾਂ ਨੂੰ ਲੱਗਦਾ ਕਿ ਵਾਕਈ ਸੱਚਾ ਕੇਸ ਹੈ, ਉਹਦੇ 'ਚ ਬਚ ਨਹੀਂ ਸਕਦਾ, ਤਾਂ ਫਿਰ ਝਗੜਾ ਕੀ ਸੀ? ਪ੍ਰੋਬਲਮ ਤਾਂ ਇਹ ਹੈ ਕਿ ਇਹਨਾਂ ਨੂੰ, ਪੁਲਿਸ ਨੂੰ ਆਪ ਲੱਗਦਾ ਹੈ ਕਿ ਸਾਡੇ ਕੋਲ ਕੋਈ ਸਬੂਤ ਨਹੀਂ ਹੈ, ਅਸੀਂ ਕੋਈ ਕੇਸ ਚਲਾਉਣ ਜੋਗੇ ਹੈ ਨਹੀਂ, ਅਸੀਂ ਇਹਨੂੰ ਅੰਦਰ ਰੱਖ ਹੀ ਨਹੀਂ ਸਕਦੇ, ਅਦਾਲਤਾਂ ਇਹਨਾਂ ਨੂੰ ਜ਼ਮਾਨਤ ਦੇ ਦੇਣਗੀਆਂ। ਉਸ ਕਰਕੇ ਉਹਨਾਂ ਨੇ ਸਾਰਾ ਇਹ ਝਗੜਾ ਕਰ ਸਾਰਾ ਇਹ ਨਾਟਕ ਕਹਿ ਲਓ, ਪਖੰਡ ਕਹਿ ਲਓ, ਇੱਕ ਰਾਜਨੀਤਿਕ ਸ਼ੜਯੰਤਰ ਕਹਿ ਲਓ। ਸਰਕਾਰ ਅਨਪਪੂਲਰ ਹੋ ਰਹੀ ਹੈ, ਮੌਜੂਦਾ ਪੰਜਾਬ ਸਰਕਾਰ।
ਤਾਂ ਤੁਹਾਨੂੰ ਲੱਗਦਾ ਕਿ ਜਿਹੜੀ
ਐਂਡ ਉਸ ਅਨਪਪੂਲੈਰਿਟੀ ਦਾ ਇਹ ਉਸ ਤੋਂ ਡਰੀ ਜਾ ਰਹੇ ਨੇ, ਅਗਲੀ ਇਲੈਕਸ਼ਨਾਂ ਤੋਂ ਡਰ ਰਹੇ ਨੇ। ਇਹਨਾਂ ਨੂੰ ਲੱਗ ਰਿਹਾ ਕਿ ਖਰੇ ਅੰਮ੍ਰਿਤਪਾਲ ਦੀ ਪਪੂਲੈਰਿਟੀ ਕਰਕੇ ਅਸੀਂ ਹਾਰ ਜਾਵਾਂਗੇ। ਅੰਮ੍ਰਿਤਪਾਲ ਨੂੰ ਜੇ ਬਾਹਰ ਰੱਖੋ, ਅੰਦਰ ਰੱਖੋ, ਤੁਹਾਡੀ ਅਨਪਪੂਲੈਰਿਟੀ ਤੁਹਾਡੇ ਨਾ ਕੰਮ ਕਰਨ ਦੀ ਰਿਜ਼ਲਟ ਹੈ, ਨਤੀਜਾ।
ਤੇ ਤੁਹਾਡਾ ਕੀ ਕਹਿਣਾ ਕਿ ਜਦੋਂ ਪਹਿਲਾ ਆਪਰੇਸ਼ਨ ਹੋਇਆ ਸੀ ਫਰਵਰੀ 2023 ਦੇ ਵਿੱਚ, ਉਦੋਂ ਜੋ ਕੇਜਰੀਵਾਲ ਸੀਗੇ, ਜੋ ਭਗਵੰਤ ਮਾਨ ਸੀ, ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ ਇਹ ਸੈਂਟਰ ਤੇ ਸਟੇਟ ਦੀਆਂ ਏਜੰਸੀਆਂ ਦਾ ਇਕੱਠਾ ਆਪਰੇਸ਼ਨ ਹੈ ਤੇ ਅਸੀਂ ਇਕੱਠੇ ਕੰਮ ਕੀਤਾ। ਤੇ ਹੁਣ ਬੀਤੇ ਦਿਨਾਂ ਦੇ ਵਿੱਚ ਅਮਿਤ ਸ਼ਾਹ, ਜਿਹੜੇ ਕਿ ਹੋਮ ਮਿਨਿਸਟਰ ਨੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਹੈ ਕਿ ਵੀ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਸੀ, ਉਹ ਉੱਥੇ dibrugarh ਜੇਲ੍ਹ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਉਹਨਾਂ ਨੇ ਇੱਕ ਇਸ਼ਾਰਾ ਕੀਤਾ ਅੰਮ੍ਰਿਤਪਾਲ ਤੇ ਇਹ ਹੁਣ ਜਿਹੜੀ ਐਕਸਟੈਂਸ਼ਨ ਹੋਈ ਹੈ, ਇਹ ਸੈਂਟਰ ਤੇ ਸਟੇਟ ਦਾ ਤੁਹਾਨੂੰ ਲੱਗਦਾ ਸਾਂਝਾ ਡਿਸੀਜਨ ਹੈ ਜਾਂ ਸਟੇਟ ਗਵਰਨਮੈਂਟ ਦਾ ਡਿਸੀਜਨ ਹੈ?
ਇਹ ਬਿਲਕੁਲ।
ਟੈਕਨੀਕਲੀ ਤਾਂ ਸਟੇਟ ਗਵਰਨਮੈਂਟ ਦਾ ਦੱਸਿਆ।
ਇਹ ਤਕਰੀਬਨ ਸਾਂਝਾ ਹੀ ਹੁੰਦਾ, ਕਿਉਂਕਿ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈ, ਉਹ ਸਟੇਟ ਗਵਰਨਮੈਂਟ ਦੇ ਡਿਸੀਜਨ ਨੂੰ ਓਵਰਰਾਈਡ ਕਰ ਸਕਦੀ ਹੈ। ਸੈਂਟਰਲ ਐਕਟ ਹੈ, ਉਹਦੇ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈ। ਸੈਂਟਰਲ ਗਵਰਨਮੈਂਟ ਦੇ ਅਪੋਜ਼ ਕਰੇ ਤਾਂ ਸਟੇਟ ਗਵਰਨਮੈਂਟ ਰੱਖ ਨਹੀਂ ਪਾਉਂਦੀ, ਕਿਉਂਕਿ ਜਿਹੜਾ ਪਬਲਿਕ ਆਰਡਰ ਹੈ, ਜਿਹੜਾ ਸਿਕਿਉਰਿਟੀ ਆਫ ਸਟੇਟ ਹੈ, ਉਹ ਸਿੱਧਾ ਸੈਂਟਰ ਦੇ ਹੈਗੇ ਆ। ਤੇ ਉਹੋ ਜਿਹੀ ਗਲਤੀ ਹੈ। ਦੇਖੋ, ਅਮਿਤ ਸ਼ਾਹ ਜੀ ਤਾਂ ਜਿੱਦਾਂ ਕਿਹਾ ਸੀ ਨਾ, ਅੰਬੇਦਕਰ ਤੇ ਮਜ਼ਾਕ ਕੀਤਾ ਸੀ ਕਿ ਤੁਸੀਂ ਅੰਬੇਦਕਰ ਅੰਬੇਦਕਰ ਕਿਉਂ ਕਰ ਰਹੇ ਨੇ, ਉਹੋ ਜਿਹਾ ਭੱਦਾ ਮਜ਼ਾਕ ਹੈ ਕਿ ਰਾਮ ਰਾਮ ਕਰੋ, ਤੁਹਾਨੂੰ ਮਿਲ ਜਾਏਗਾ ਮੋਕਸ਼, ਅੰਬੇਦਕਰ ਅੰਬੇਦਕਰ ਕਿਉਂ ਕਰ। ਕਿੱਡਾ ਵੱਡਾ ਮਜ਼ਾਕ ਉਹਨੇ ਦੇਸ਼ ਦੀ ਮਿਨੋਰਿਟੀ ਤੇ ਕੀਤਾ।
ਸ਼ਡਿਊਲ ਕਾਸਟ ਜਿੱਥੇ ਸਾਰੀਆਂ ਸਰਕਾਰਾਂ ਉਹਨਾਂ ਤੋਂ ਡਰਦੀਆਂ, ਉਹਨਾਂ ਦੀ ਇੰਨੀ ਕਲੈਕਟਿਵ ਇਲੈਕਟੋਰਲ ਸਟਰੈਂਥ ਹੈ, ਸਾਡੀ ਇਲੈਕਟੋਰਲ ਸਟਰੈਂਥ ਨਹੀਂ ਹੈ। ਮਗਰ ਮਜ਼ਾਕ ਫਿਰ ਵੀ ਉਨਾ ਹੀ ਭੱਦਾ ਹੈ। ਇਹ ਕਹਿਣਾ ਕਿ ਅੰਮ੍ਰਿਤਪਾਲ ਹੁਣ ਪਾਠ ਕਰ ਰਿਹਾ, ਕਿੰਨਾ ਕਿੰਨਾ ਓਛਾ ਹੈ। ਇੱਕ ਤੁਸੀਂ ਅਬਿਊਜ਼ ਕੀਤਾ ਪਾਵਰ ਨੂੰ, ਦੂਜਾ ਤੁਸੀਂ ਆਪਣਾ ਡਰ ਦੱਸ ਰਹੇ ਹੋ, ਦੂਜਾ ਹੀ ਘਟੀਆ ਸੈਟਿਸਫੈਕਸ਼ਨ ਲੈ ਰਹੇ ਹੋ ਕਿ ਤੁਹਾਡਾ ਕਾਨੂੰਨ ਨਾਲ ਕੋਈ ਲੈਣਾ ਦੇਣਾ ਨਹੀਂ, ਤੁਸੀਂ ਤਾਂ ਇਸ ਕਰਕੇ ਉਹਨੂੰ ਅੰਦਰ ਤੁਸੀਂ ਪਾਠ ਸਿਖਾਉਣਾ, ਲੈਸਨ ਸਿਖਾਉਣਾ। ਜਦੋਂ ਤੁਸੀਂ ਇਸ ਦਸ਼ਾ ਤੇ ਆ ਜਾਓ ਕਿ ਆਪਾਂ ਕਿਸੇ ਨੂੰ ਸਬਕ ਸਿਖਾਉਣਾ, ਫਿਰ ਦੂਜੇ ਕੋਲ ਕੋਈ ਹੋਰ ਰਾਹ ਲੱਭਦਾ ਨਹੀਂ, ਉਹ ਵੀ ਫਿਰ ਸਬਕ ਸਿਖਾਉਣ ਤੇ ਆ ਜਾਂਦਾ। ਜਿਹੜਾ ਇਲੈਕਟੋਰਲੀ ਸਬਕ ਸਿਖਾ ਸਕਦਾ, ਉਹ ਇਲੈਕਟੋਰਲੀ ਸਿਖਾਉਂਦਾ। ਜਿਹੜਾ ਇਲੈਕਟੋਰਲੀ ਨਹੀਂ ਸਿਖਾ ਸਕਦਾ, ਮਿਨੋਰਟੀਜ਼ ਕਿਉਂ ਸਭ ਤੋਂ ਪਹਿਲਾਂ ਹਥਿਆਰ ਚੁੱਕਦੀਆਂ? ਕਿਉਂਕਿ ਉਹਨਾਂ ਕੋਲ ਕੋਈ ਰਾਹ ਨਹੀਂ ਬਚਦਾ। ਤੁਸੀਂ ਰਾਹ ਦੱਸੋਗੇ, ਜੇ ਤੁਸੀਂ ਜੁਡੀਸ਼ਰੀ ਨੂੰ ਵੀ ਕਰਪਟ ਕਰ ਦੋਗੇ, ਜੇ ਤੁਸੀਂ ਸੁਪਰੀਮ ਕੋਰਟ ਨੂੰ ਵੀ ਜਿੱਦਾਂ ਹੁਣ ਕ੍ਰਿਟਿਸਾਈਜ਼ ਕਰ ਰਹੇ ਆ, ਇਹ ਲਾਅ ਬਦਲ ਸਕਦੇ ਆ, ਸੁਪਰੀਮ ਕੋਰਟ ਦਾ ਕੰਪੋਜੀਸ਼ਨ ਬਦਲ ਸਕਦੇ ਆ। ਜੇ ਤੁਸੀਂ ਕੋਈ ਰਾਹ ਨਹੀਂ ਛੱਡੋਗੇ, ਕਿਹੜੀ ਮਿਨੋਰਿਟੀ ਔਰ ਕਿਹੜਾ ਇੰਡੀਵਿਜੂਅਲ ਵੀ ਬਗਾਵਤ ਕਰ ਦਿੰਦਾ, ਮਿਨੋਰਿਟੀ ਤਾਂ ਪੱਕੀ ਕਰੇਗੀ। ਜਿਸ ਮਿਨੋਰਿਟੀ ਦੇ ਵਿੱਚ ਇੰਨਾ ਲੰਗਾ ਟ੍ਰੈਡੀਸ਼ਨ ਹੈ, ਇੰਨਾ ਲੰਬਾ ਟ੍ਰੈਡੀਸ਼ਨ ਹੈ, ਉਹ ਕਿਉਂ ਨਹੀਂ ਕਰੇਗੀ? ਤਾਂ ਉਦੋਂ ਫਿਰ ਤੁਸੀਂ ਕਹਿੰਦੇ ਜੀ ਸੈਪਰੇਟਿਜ਼ਮ ਹੈ, ਟੈਰਰਿਜ਼ਮ ਹੈ, ਫਲਾਨਾ ਢਿਮਕਾ। ਤੁਹਾਨੂੰ ਸਮਝ ਨਹੀਂ ਆਉਂਦਾ ਲੋਕਤੰਤਰ ਚਲਾਉਣਾ ਕਿੰਨਾ, ਤੁਹਾਨੂੰ ਸਮਝ ਨਹੀਂ ਆਉਂਦਾ ਆਪਣੇ ਜਿਹੜੇ ਵਾਅਦੇ ਪੂਰੇ ਕਿੱਦਾਂ ਕਰਨੇ ਆ। ਤੁਸੀਂ ਸੋਚਦੇ ਹੋ ਕਿ ਝੂਠ ਨਾਲ ਹਮੇਸ਼ਾ ਲਈ ਹਰ ਬੰਦੇ ਨੂੰ ਬੇਵਕੂਫ ਬਣਾਇਆ ਜਾ ਸਕਦਾ। ਘੱਟੋ ਘੱਟ ਮਿਨੋਰਿਟੀਜ਼ ਨੂੰ ਤੁਸੀਂ ਕਾਫੀ ਦੇਰ ਤੱਕ ਝੂਠ ਬੋਲ ਰਹੇ ਹੋ, ਬੜੀ ਦੇਰ ਤੱਕ ਪੰਜਾਬ ਨਾਲ ਝੂਠਾ ਵਾਅਦੇ ਕੀਤੇ ਜਾ ਰਹੇ ਨੇ। 1947 ਤੋਂ ਝੂਠੇ ਵਾਅਦਿਆਂ ਦਾ ਪੁਲੰਦਾ ਹੀ ਹੈ। ਫਰਕ ਨਹੀਂ ਪੈਂਦਾ ਸੈਂਟਰ ਵਿੱਚ ਕੌਣ ਗਵਰਨਮੈਂਟ ਹੈ, ਬਟ ਜਿਹੜੀ ਵੀ ਸਰਕਾਰ ਹੈ, ਜੇ ਉਹ ਝੂਠੇ ਵਾਅਦੇ ਕਿਸੇ ਵੀ ਮਿਨੋਰਿਟੀ ਨਾਲ ਕਰੇਗੀ, ਉਹਦਾ ਇੱਕ ਓਵਰ ਦਾ ਟਾਈਮ ਕ੍ਰੋਨਿਕ ਬਣ ਜਾਂਦੇ ਉਹਦੀ ਪ੍ਰੋਟੈਸਟ।
ਤਾਂ
ਉਸ ਕ੍ਰੋਨਿਕ ਤੋਂ ਫਿਰ ਕਿਆ ਨਿਕਲੇਗਾ? ਉਸ ਕ੍ਰੋਨਿਕ ਕੰਡੀਸ਼ਨ ਤੋਂ ਨਿਕਲੇਗਾ ਕੀ? ਬਿਮਾਰੀ। ਔਰ ਫਿਰ ਤੁਸੀਂ ਕਹਿੰਦੇ, ਫਿਰ ਤੁਸੀਂ ਉਹਨੂੰ ਵੱਡਾ ਲੈਬਲ ਲਾਓਗੇ ਕਿ ਟੈਰਰਿਜ਼ਮ।
ਜੀ, ਤਾਂ ਜਿਹੜਾ ਇਹ ਕੇਸ ਤੁਸੀਂ ਲੜ ਰਹੇ ਹੋ, ਜਿਹੜਾ ਤੁਸੀਂ ਚੈਲੰਜ ਕੀਤਾ ਹੋਇਆ, ਉਹਦੇ ਵਿੱਚ ਜਿਹੜੇ ਅੰਮ੍ਰਿਤਪਾਲ ਤੋਂ ਛੁੱਟ ਜਿਹੜੇ ਹੋਰ ਵੀ ਲੋਕਾਂ ਦਾ ਤੁਹਾਡੇ ਕੋਲ ਕੇਸ ਸੀਗਾ, ਜਦੋਂ ਉਹਨਾਂ ਤੇ NSA ਹਟਾਇਆ ਗਿਆ, ਉਹ ਕੇਸ ਉਹ ਕੋਰਟ ਦੇ ਵਿੱਚ ਕੋਈ ਉਹਦੇ ਬਾਰੇ ਇੰਟੀਮੇਸ਼ਨ ਹੋਈ ਹੈ ਜਾਂ ਉਧਰਲੇ ਲੈਵਲ ਤੇ ਹੀ ਡਿਸੀਜਨ ਹੋ ਗਿਆ?
ਉਹ ਲਾਸਟ ਦਿਨਾਂ ਦੀ ਜਿਹੜੀ ਇੱਕ ਮਹੀਨੇ ਦੀ ਪਹਿਲਾਂ ਆਰਗੂਮੈਂਟ ਸੀ ਨਾ, ਉਹਦੇ ਵਿੱਚ ਆਲਮੋਸਟ ਇਹ ਸਪਸ਼ਟ ਹੀ ਸੀ ਕਿ ਹਟਾ ਦਿੱਤਾ ਜਾਏਗਾ। ਇਸ ਲਈ ਫਿਰ ਉਹਨਾਂ ਬੰਦਿਆਂ ਲਾਇਰਸ ਨੇ ਵੀ ਕਿਹਾ, ਫਿਰ ਅਸੀਂ ਕਾਹਨੂੰ ਜੱਜਮੈਂਟ ਇਨਵਾਈਟ ਕਰਨੀ, ਤੁਸੀਂ ਜੱਜਮੈਂਟ ਤੋਂ ਕੁਝ ਵੀ ਦੇ ਸਕਦੇ ਹੋ, ਫਿਰ ਸਾਨੂੰ ਜ਼ਮਾਨਤ ਵਿੱਚ ਕੁਝ ਪ੍ਰੋਬਲਮ ਆ ਸਕਦੀ ਹੈ ਜਾਂ ਨਹੀਂ ਆ ਸਕਦੀ, we don't know. ਤੁਸੀਂ ਜੱਜਮੈਂਟ ਸਾਡੇ ਹੱਕ ਵਿੱਚ ਕਰੋਗੇ, ਮਗਰ ਹੁਣ ਫਰਕ ਨਹੀਂ ਪੈਂਦਾ ਕਿਉਂਕਿ ਸਾਡੀ ਟਰਮ ਹੀ ਖਤਮ ਹੋ ਰਹੀ। ਜੇ ਐਕਸਟੈਂਡ ਕਰਾਂਗੇ ਤਾਂ ਅਸੀਂ ਦੁਬਾਰਾ ਚੈਲੰਜ ਕਰਾਂਗੇ, ਅਦਰਵਾਇਜ਼ ਸਾਡਾ ਛੱਡੋ, ਇਹਨਾਂ ਨੂੰ ਪੁੱਛ ਲਓ। ਉਹਨਾਂ ਨੇ ਪੁੱਛਿਆ ਤਾਂ ਨਹੀਂ, ਕਿਹਾ ਤਾਂ ਨਹੀਂ ਸਿੱਧੇ ਸ਼ਬਦਾਂ 'ਚ, ਬਟ ਉਦੋਂ ਆਲਰੇਡੀ ਕੁਝ ਬੰਦੇ ਦੀ ਤਰੀਕ ਆ ਗਈ ਸੀ, ਤਾਂ ਉਹਨਾਂ ਨੇ ਉਦੋਂ ਤੱਕ ਹਟਾ ਦਿੱਤਾ ਸੀ। ਤੇ ਇਹ ਐਕਸਪੈਕਟਡ ਸੀ ਕਿ ਸਭ ਲਈ ਹਟਾ ਦੇਣਗੇ, ਤਾਂ ਉਹ ਨਾਰਮਲ ਅਦਾਲਤਾਂ 'ਚ ਪੇਸ਼ ਕਰਨਗੇ, ਤਾਂ ਉਹਨਾਂ ਹਿਸਾਬ ਨਾਲ ਜੇ ਕਿਸੇ ਨੂੰ ਜ਼ਮਾਨਤ ਮਿਲਦੀ ਹੈ ਤਾਂ ਠੀਕ ਹੈ, ਨਹੀਂ ਮਿਲਦੀ ਤਾਂ ਨਹੀਂ ਮਿਲਦੀ।
ਤੇ ਹੁਣ ਤੁਹਾਡੇ ਕੋਲ ਫਿਰ ਕੀ ਰਸਤਾ ਜਾਂ ਪਰਿਵਾਰ ਨਾਲ ਤੁਹਾਡਾ ਕੋਈ ਰਾਬਤਾ ਹੋਇਆ? ਅੱਗੇ ਜਿਹੜਾ ਹੁਣ ਐਕਸਟੈਂਸ਼ਨ ਹੋਇਆ, ਉਹਨੂੰ ਤੁਸੀਂ ਲੀਗਲੀ ਚੈਲੰਜ ਕਰੋਗੇ?
ਹਲੇ ਪਰਿਵਾਰ ਨੂੰ ਕਾਪੀ ਨਹੀਂ ਮਿਲੀ ਆਰਡਰਸ ਦੀ ਜਾਂ material in support of the order. ਹਲੇ ਤਾਂ ਜੇਲ੍ਹ ਤੇ ਸਰਵ ਕੀਤਾ ਉਹਨਾਂ ਨੂੰ। ਹਾਲਾਂਕਿ ਪਰਿਵਾਰ ਦੇ ਉਹਨਾਂ ਦੇ ਵਕੀਲਾਂ ਨੇ ਈਮੇਲ ਵਗੈਰਾ ਕੀਤੀਆਂ ਡਿਸਟ੍ਰਿਕਟ ਮੈਜਿਸਟਰੇਟ ਵਗੈਰਾ ਨੂੰ ਕਿ ਸਾਨੂੰ ਕਾਪੀ ਦਿਓ, ਭੇਜੋ, ਈਮੇਲ ਕਰ ਦਿਓ। ਉਹ dibrugarh ਸੁਪਰਡੈਂਟ ਨੂੰ ਵੀ ਕਿਹਾ, ਅੰਦਰ amritpal ਨੇ ਵੀ ਰਿਕੁਐਸਟ ਕੀਤੀ ਕਿ ਮੇਰੇ ਵਕੀਲ ਨੂੰ ਜਾਂ ਪਰਿਵਾਰ ਨੂੰ ਭੇਜ ਦਿਓ ਮੇਰੇ ਆ ਜਿਹੜੇ ਆਰਡਰ ਹੈਗੇ, ਜਾਂ ਮੈਨੂੰ ਇਜਾਜ਼ਤ ਦਿਓ ਮੈਂ ਭੇਜ ਸਕਾਂ। ਹਾਲੇ ਤੱਕ ਸਾਨੂੰ ਕੋਈ ਨਹੀਂ ਪਹੁੰਚਿਆ। ਇਹ ਪੱਕਾ ਉਹ ਪਤਾ ਲੱਗ ਚੁੱਕਿਆ ਕਿ ਉਸ 'ਤੇ ਆਰਡਰ ਸਰਵ ਕਰ ਦਿੱਤੇ ਗਏ amritpal ਦੇ, ਤੇ ਇੱਕ ਸਾਲ ਲਈ ਉਹਨੂੰ ਕਨਵੇ ਕਰ ਦਿੱਤਾ ਗਿਆ ਕਿ ਇਹ ਆਰਡਰ ਇਕੱਠਾ ਇੱਕ ਸਾਲ ਲਈ ਬਣਾ ਲਾ ਦਿੱਤਾ ਗਿਆ। ਤੇ
ਤੇ ਤੁਸੀਂ ਕੀ ਸਮਝਦੇ ਹੋ, ਤੁਸੀਂ ਅੱਗੇ ਲੀਗਲ ਚਾਰਾਜੋਈ ਤਾਂ ਹੋਏਗੀ ਹੋਈ ਇਸ ਮਸਲੇ 'ਚ?
ਨਹੀਂ, ਲੀਗਲ ਤਾਂ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਹੋਰ ਕੋਈ ਹੁੰਦਾ ਨਹੀਂ except habeas corpus petition high court ਦੇ ਵਿੱਚ।
ਤੇ
ਹੋਰ ਕੋਈ ਜਾਂ ਸਿੱਧਾ ਉਸ ਤੋਂ ਬਾਅਦ ਫਿਰ ਸੁਪਰੀਮ ਕੋਰਟ ਜਾਓ, ਕਿਉਂਕਿ ਹਾਈ ਕੋਰਟ ਜਲਦੀ ਫੈਸਲਾ ਨਹੀਂ ਦੇ ਰਿਹਾ, ਇਸ ਕਰਕੇ ਸੁਪਰੀਮ ਕੋਰਟ ਵੀ ਨਹੀਂ ਜਾ ਪਾ ਰਹੇ। ਜੇ ਫੈਸਲਾ 2-3 ਮਹੀਨੇ 'ਚ ਹੋਏ ਤਾਂ ਅਸੀਂ ਸੁਪਰੀਮ ਕੋਰਟ ਵੀ ਜਾਈਏ। ਜਦ ਫੈਸਲਾ ਇਹਦੇ ਇੱਕ ਸਾਲ ਲੱਗ ਜਾਂਦਾ, ਇੱਕ ਸਾਲ ਦਾ ਆਰਡਰ ਇੱਕ ਸਾਲ ਲੱਗ ਜਾਂਦਾ, ਫਿਰ ਤੁਸੀਂ ਅਗਲੇ ਆਰਡਰ ਦੀ ਵੇਟ ਕਰਦੇ ਹੋ, ਫਿਰ ਤੁਸੀਂ ਅਗਲੀ ਰਿਟ ਪਾਉਂਦੇ ਹੋ। ਔਰ ਇਹ ਜਿਹੜੀ ਕਹਿ ਲਓ ਨਾ ਵਿਸ਼ੀਅਸ ਕਰ ਹੈ, ਇਹ ਤਾਂ ਆਲਮੋਸਟ ਮੇਰੇ ਹਿਸਾਬ ਨਾਲ ਤਾਲਮੇਲ ਦਾ ਸਰਕਾਰ ਹੈ।
ਵਿਸ਼ੀਅਸ ਸਾਈਕਲ ਬਣਿਆ ਹੋਇਆ। ਪਰ ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਏ.ਕੇ. ਗੋਪਾਲਨ ਕੇਸ ਦਾ ਜ਼ਿਕਰ ਕੀਤਾ, ਇਹ ਵੀ ਇੱਕ ਪਾਰਲੀਮੈਂਟੇਰੀਅਨ ਨੇ, ਇਹਨਾਂ ਦੇ ਉੱਤੇ ਮਤਲਬ ਕਿ ਇੱਕ ਸਾਲ ਦੇ ਬੀਇੰਗ ਪਾਰਲੀਮੈਂਟੇਰੀਅਨ ਅੰਦਰ ਰਹਿ ਚੁੱਕੇ ਨੇ, ਹੁਣ ਇੱਕ ਸਾਲ ਐਕਸਟੈਂਡ ਹੋ ਗਿਆ, ਤੇ ਜੇ ਕੱਲ੍ਹ ਨੂੰ ਇਹਦੇ 'ਚ ਵੀ ਕੋਈ ਲੀਗਲ ਅਥਾਰਟੀ ਬਣ ਸਕਦੀ ਹੈ ਇਸ ਕੇਸ 'ਚ?
ਅਨਫੋਰਚੂਨੇਟਲੀ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਤੇ ਸਿਚੁਏਸ਼ਨ ਬਾਰ-ਬਾਰ ਆਈਆਂ। ਇਹ ਪਹਿਲਾ ਐਮਪੀ ਨਹੀਂ ਜਿਹੜਾ ਇਹਨਾਂ ਨੇ ਅੰਦਰ ਰੱਖਿਆ, ਬਹੁਤ ਐਮਪੀ ਹੋਰ ਵੀ ਅੰਦਰ ਰੱਖੇ। ਫਾਈਨਲੀ ਉਹਦੇ ਵਿੱਚ ਇਹ ਇਜਾਜ਼ਤ ਦਿੱਤੀ, ਇਹ ਇਜਾਜ਼ਤ ਵੀ ਨਹੀਂ ਦਿੱਤੀ ਕਿ ਤੁਸੀਂ ਪਾਰਲੀਮੈਂਟ ਅਟੈਂਡ ਕਰਨ ਦਾ ਹੱਕ ਵੀ ਨਹੀਂ ਦਿੱਤਾ। ਮੈਂ ਲਾਸਟ ਦਿਨ 'ਚ ਕਿਹਾ ਸੀ ਕਿ ਚਲੋ ਮੰਨਿਆ ਪਾਰਲੀਮੈਂਟ ਅਟੈਂਡ ਕਰਨ ਦਾ ਹੱਕ ਕਨਸਟੀਟਿਊਸ਼ਨਲ ਬੈਂਚ ਨੇ, ਸੁਪਰੀਮ ਕੋਰਟ ਨੇ ਸਾਡੇ ਖਿਲਾਫ ਕੀਤਾ ਹੈ, ਪਰ ਤੁਹਾਨੂੰ ਇਹ ਕੌਣ ਰੋਕ ਰਿਹਾ ਕਿ ਆਡੀਓ ਵਿਜ਼ੂਅਲੀ ਅਸੈਸ ਦਿਓ? ਆਡੀਓ ਵਿਜ਼ੂਅਲ ਅਸੈਸ ਵਿੱਚ ਕੀ ਖਤਰਾ ਤੁਹਾਨੂੰ? ਉਹ ਜੇਲ੍ਹ ਵਿੱਚ ਬੈਠਾ ਪਾਰਲੀਮੈਂਟ ਪ੍ਰੋਸੀਡਿੰਗ ਵਾਚ ਕਰੇ ਤਾਂ ਪਾਰਟਿਸਿਪੇਟ ਕਰੇ। ਉਹਨੂੰ ਵੀ ਅਪੋਜ਼ ਕੀਤਾ ਯੂਨੀਅਨ ਆਫ ਇੰਡੀਆ ਨੇ। ਦੇਖੋ ਕਿੰਨਾ ਕਿੰਨਾ ਡਰ ਹੈ ਕਿ ਤੁਹਾਡੇ ਡਿਬੇਟ ਸੁਣ ਕੇ ਜਾਂ ਉਹਦੀ ਡਿਬੇਟ ਸੁਣ ਕੇ ਕੋਈ ਬਦਲੇਗਾ।
ਅੱਛਾ,
ਇਹੀ ਡੈਮੋਕ੍ਰੇਸੀ ਦੀ ਐਸੈਂਸ ਹੈ ਨਾ, ਖੂਬਸੂਰਤੀ ਹੈ।
ਤੇ ਇਨਸਿਕਿਉਰਿਟੀ ਦਾ ਤੁਹਾਨੂੰ ਕੀ ਲੱਗਦਾ ਰੀਜ਼ਨ ਕੀ ਹੈ?
ਜਾਂ ਤਾਂ ਅਮਿਤ ਸ਼ਾਹ ਵਰਗੇ ਕਿ ਬਦਲਾ ਲੈਣਾ, ਪਾਠ ਸਿਖਾਉਣਾ।
ਹੂੰ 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 ਹੂੰ
ਪਾਠ ਲਿਟਰਲੀ ਇਹਦੇ ਦੋ ਮਤਲਬ ਹੈ। ਪਾਠ ਸਿਖਾਉਣਾ, ਪਾਠ ਕਰਨਾ ਬੜਾ ਡਿਫਰੈਂਟ ਚੀਜ਼ ਹੈ। ਪਾਠ ਸਿਖਾਉਣਾ ਬੜਾ ਬੜਾ ਨਿਮਨ
ਹੂੰ
ਲੈਵਲ ਦੀ ਗੱਲ ਹੈ, ਤੇ ਪਾਠ ਕਰਨਾ ਉਹ ਤਾਂ ਫਿਰ ਵੀ ਪਾਠ ਕਰ ਰਿਹਾ, ਪਰ ਤੁਸੀਂ ਪਾਰਲੀਮੈਂਟ 'ਚ ਬੈਠ ਕੇ ਹੋਮ ਮਿਨਿਸਟਰ ਬਣ ਕੇ ਪਾਠ ਸਿਖਾਉਣ ਦੀ ਗੱਲ ਕਰ ਰਹੇ ਹੋ।
ਹੂੰ ਹੂੰ
ਕਿੰਨਾ ਫਰਕ ਹੈ ਦੋਨਾਂ ਦੇ ਵਿੱਚ।
ਹੂੰ
ਇੱਕ ਡਿਵਿਨਿਟੀ ਦੇ ਨੇੜੇ ਜਾਂਦਾ, ਇੱਕ ਤੁਹਾਨੂੰ ਦੂਸਰੀ ਕਿੰਗਡਮ ਦੇ ਨੇੜੇ।
ਤੇ ਜਿਹੜੀ ਸਟੇਟ ਗਵਰਨਮੈਂਟ, ਲਾਸਟ ਸਵਾਲ ਹੈ ਵੀ ਭਗਵੰਤ ਮਾਨ ਗਵਰਨਮੈਂਟ ਦਾ ਜਦੋਂ ਦਾ ਆਇਆ, ਉਹਨਾਂ ਨੇ ਵੀ ਇਹਦੇ ਤੇ ਦੇਸ਼ ਵਿਰੋਧੀ ਤਾਕਤਾਂ ਗੱਲ ਕਹੀ ਸੀ। ਤੁਸੀਂ ਕੀ ਸਮਝਦੇ ਹੋ, ਸਟੇਟ ਗਵਰਨਮੈਂਟ ਦੇ ਲਈ ਇਹਦਾ ਕੀ ਮੈਸੇਜ ਆਏਗਾ ਲੋਕਾਂ ਦੇ ਵਿੱਚ, ਜਾਂ ਕਿੱਦਾਂ ਤੁਸੀਂ ਦੇਖਦੇ ਹੋ ਇਸ ਸਾਰੀ ਗੱਲ ਨੂੰ?
ਪੰਜਾਬ ਦੇ ਲੋਕਾਂ ਦੇ ਚੀਫ ਮਿਨਿਸਟਰ ਦੇ ਮੁਤਾਬਿਕ ਇਸ ਡਿਟੈਂਸ਼ਨ ਆਰਡਰ ਉਹਨਾਂ ਨੂੰ ਤਾਂ ਲੱਗੇਗਾ।
ਹਾਂਜੀ ਹਾਂਜੀ
ਦੇਖੋ, ਪਹਿਲਾਂ ਕੁਝ ਲੋਕੀ ਐਕਸੈਪਟ ਕਰਦੇ ਸੀ ਕਿ ਚਲੋ ਇਹਨੇ ਕੁਝ ਗਲਤੀਆਂ ਕੀਤੀਆਂ, ਪੁਲਿਸ ਸਟੇਸ਼ਨ ਤੇ ਅਸੌਲਟ ਕਰਨਾ, ਅਸੌਲਟ ਹੈ ਸੀ ਜਾਂ ਨਹੀਂ ਸੀ ਉਹ ਚਲੋ ਉਹ ਤਾਂ ਐਵੀਡੈਂਸ ਦਾ ਗੱਲ ਹੈ। ਉਸ ਤੇ ਲੱਗਦਾ ਸੀ ਕਿ ਇਹਨਾਂ ਪਬਲਿਕ ਆਰਡਰ ਡਿਸਟਰਬ ਹੋ ਸਕਦਾ, ਲੋਕਾਂ ਨੂੰ ਗਲਤ ਖਿਆਲ ਆ ਸਕਦੇ, ਲੋਕੀ ਜੁਆਇਨ ਕਰ ਸਕਦੇ, 60,000 ਜਾਂ 10,000 ਜਾਂ 50,000 ਮੁੰਡੇ ਇਕੱਠੇ ਹੋ ਕੇ ਥੋੜ੍ਹਾ ਖਤਰਾ ਹੋ ਸਕਦਾ। ਤਾਂ ਪਹਿਲਾ ਡਿਟੈਂਸ਼ਨ ਆਰਡਰ ਇਸ ਲਈ ਅੰਮ੍ਰਿਤਪਾਲ ਨੇ ਵੀ ਚੈਲੰਜ ਨਹੀਂ ਕੀਤਾ, ਅਸੀਂ ਕਾਨੂੰਨੀ ਲੈਵਲ 'ਤੇ ਬਿਲਕੁਲ ਨਹੀਂ ਚੈਲੰਜ ਕੀਤਾ ਕਿ ਚਲੋ ਠੰਡੇ ਹੋ ਜਾਂਦੇ, ਇੱਕ ਸਰ 12 ਮਹੀਨੇ ਬਹਿ ਲਾਂਗੇ, ਕੋਈ ਗੱਲ ਨਹੀਂ। ਮਗਰ ਦੂਸਰਾ ਡਿਟੈਂਸ਼ਨ ਆਰਡਰ ਤਾਂ ਤਕਰੀਬਨ ਸਾਰੇ ਲੋਕਾਂ ਨੂੰ ਲੱਗਾ ਕਿ ਧੱਕਾ ਹੋਇਆ। ਤੀਸਰਾ ਤਾਂ ਉਹੋ ਜਿਹਾ ਆਰਡਰ ਹੈ ਕਿ ਬਾਕੀ ਮੁੰਡਿਆਂ ਨੂੰ ਇਹ ਇਨਵੀਟੇਸ਼ਨ ਦੇਣ ਵਾਲੀ ਗੱਲ ਹੈ ਕਿ ਤੁਸੀਂ ਬਗਾਵਤ ਕਰੋ, ਕਿ ਹੁਣ ਇੱਥੇ ਸ਼ਾਇਦ ਮੈਨੂੰ ਇਹ ਵੀ ਕਹਿ ਦੇਣ ਪਰਿਵਾਰ ਕਿ ਤੁਸੀਂ ਰਿਟ ਹੀ ਨਾ ਕਰੋ, ਇਹ ਵੀ ਸੰਭਾਵਨਾ, ਕਿਉਂਕਿ ਰਿਟ ਦਾ ਫੈਸਲਾ ਨਹੀਂ ਹੋਇਆ। ਜਦੋਂ ਸਾਰੀ ਬਹਿਸ ਹੋ ਚੁੱਕੀ ਸੀ 2 ਮਹੀਨੇ ਪਹਿਲਾਂ, ਉਦੋਂ ਸਟੇਟ ਆਫ ਪੰਜਾਬ ਨੇ ਕਿਹਾ ਮੈਂ ਦੁਬਾਰਾ ਬਹਿਸ ਕਰਨਾ ਚਾਹੁੰਦਾ। ਕਿਉਂ? ਮੈਂ ਇਹੀ ਕੋਰਟ ਨੂੰ ਕਿਹਾ ਸੀ ਕਿ ਦੇਖੋ, ਮੇਰੀ ਬਹਿਸ ਹੋ ਚੁੱਕੀ ਹੈ, ਇਹ ਉਹਦਾ ਜਵਾਬ ਦੇ ਚੁੱਕਿਆ, ਮੈਂ ਉਹਦਾ ਜਵਾਬ ਦੇ ਚੁੱਕਾ, ਹੁਣ ਕੀ ਰਹਿ ਗਿਆ? ਤੁਸੀਂ ਡਿਸਮਿਸ ਕਰਨੀ ਕਰੋ, ਤੁਸੀਂ ਅਲਾਉ ਕਰਨੀ ਤਾਂ ਕਰੋ, ਤਾਂ ਕਿ ਇਹਨਾਂ ਦੀ ਹਿੰਮਤ ਨਾ ਪਏ ਤੀਜੇ ਆਰਡਰ ਕਰਨ ਦੀ। ਤੇ ਸਟੇਟ ਆਫ ਪੰਜਾਬ ਦੀ ਗੱਲ ਮੰਨੀ ਗਈ ਕਿ ਮੈਂ ਦੁਬਾਰਾ ਇੱਕ ਵਾਰੀ ਫਿਰ ਹੋਰ ਬਹਿਸ ਕਰਨਾ, ਮੈਨੂੰ ਹੋਰ ਮਟੀਰੀਅਲ ਮਿਲਿਆ ਉਸੇ ਕਾਗਜ਼ਾਂ 'ਚੋਂ, ਤੇ ਕੋਰਟ ਨੇ ਐਕਸੈਪਟ ਕਰ ਲਿਆ। ਉਸ ਤੋਂ ਬਾਅਦ ਚੀਫ ਜਸਟਿਸ ਬਿਜ਼ੀ ਹੋ ਗਏ, ਉਸ ਤੋਂ ਬਾਅਦ ਨੰਬਰ ਡੇਟ ਨਹੀਂ ਆਈ, ਤੇ ਹੁਣ ਤਰੀਕ ਹੀ ਵੱਧ ਗਿਆ, ਤੀਜਾ ਆਰਡਰ ਵੀ ਆ ਗਿਆ। ਤੋ ਇਹਨਾਂ ਸਭ ਦੇ ਤੁਸੀਂ ਜੇ ਦੇਖੋ ਨਾ ਕੰਟੈਕਸਟ ਵਿੱਚ, ਐਟਲੀਸਟ ਜਿਹੜਾ ਬੰਦਾ ਅੰਦਰ ਹੈ ਉਹਨੂੰ ਤਾਂ ਬਹੁਤ ਜ਼ਿਆਦਾ ਅਨਿਆਏ ਲੱਗੇਗਾ, ਅਨਿਆਏ ਲੱਗੇਗਾ, ਇੱਕ ਭੱਦਾ ਮਜ਼ਾਕ ਲੱਗੇਗਾ, ਕੋਰਟਾਂ ਦਾ ਵੀ, ਸਰਕਾਰ ਦਾ ਵੀ ਤੇ ਕੇਂਦਰੀ ਸਰਕਾਰ ਦਾ ਵੀ। ਔਰ ਜੋ ਹੋਮ ਮਿਨਿਸਟਰ ਨੇ ਕਿਹਾ ਉਹ ਤਾਂ ਬਹੁਤ ਹੀ ਮਤਲਬ ਦਿਲ ਵਿੱਚ ਚੁੱਭਣ ਵਾਲੀ ਗੱਲ ਹੈ।
ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਇਹ ਸਨ ਰਾਜਵਿੰਦਰ ਸਿੰਘ ਬੈਂਸ, ਜਿਨ੍ਹਾਂ ਨੇ ਦੱਸਿਆ ਕਿ amritpal singh ਦਾ ਜਿਹੜਾ ਇਹ NSA extend ਕਰਨ ਦਾ ਜਿਹੜਾ ਮਸਲਾ ਆਰਡਰ ਹੈ, ਇਹ ਇੱਕ ਸਿਆਸੀ ਆਰਡਰ ਹੈਗਾ, ਕਾਨੂੰਨ ਦੇ ਆਧਾਰ ਤੇ ਇਹਦਾ ਕੋਈ ਜਵਾਜ਼ ਨਹੀਂ ਬਣਦਾ। ਤੇ ਇਹ ਇਹਨਾਂ ਦੀਆਂ ਜਿਹੜੇ ਇਹਨਾਂ ਦੇ ਵਿਚਾਰ ਨੇ, ਤੇ ਉਮੀਦ ਕਰਦੇ ਹਾਂ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।